ਤੇ ਭਾਣਜਾ ਆਵਦੀ ਮਾਮੀ ਨੂੰ ਲੈ ਕੇ ਫਰਾਰ ਹੋ ਜਾਂਦਾ। ਇਹ ਮਾਮੀ ਆ। ਕੀ ਗੱਲਬਾਤ ਹੈ, ਕੀ ਕਹਾਣੀ, ਪੁੱਛਾਂਗੇ ਸਾਰੀ। ਕੀ ਗੱਲਬਾਤ ਆ ਜਿਹੜਾ ਤੁਸੀਂ ਕਹਿੰਦੇ ਸੀ ਵੀ ਮੇਰਾ ਭਾਣਜਾ ਮੇਰੇ ਘਰ ਵਾਲੀ ਨੂੰ ਲੈ ਕੇ ਫਰਾਰ ਹੋ ਗਿਆ ਸੀ?
ਹਾਂਜੀ, ਮੈਂ ਕਰਦਾ ਭੱਠੇ ਦਾ ਕੰਮ ਜੀ, ਤੇ ਮੈਂ ਜਦੋਂ ਭੱਠੇ ਦਾ ਕੰਮ ਤੋਂ ਵਿਹਲਾ ਹੋ ਜਾਂਦਾ, ਮੈਂ ਟਰੈਕਟਰ ਤੇ ਲੱਗ ਜਾਂਦਾ ਹੁੰਦਾ ਜੀ ਲੇਬਰ 'ਚ।
ਉਹ ਕੀ ਗੱਲਬਾਤ ਹੈ?
ਮੈਨੂੰ 2 ਵਜੇ ਰਾਤ ਨੂੰ ਵੀ ਜਾਣਾ ਪੈਂਦਾ ਵਾ, 1 ਵਜੇ ਵੀ ਰਾਤ ਨੂੰ ਵੀ ਜਾਣਾ ਪੈਂਦਾ ਜੀ, ਕਦੇ 4 ਵਜੇ ਵੀ। ਤੇ ਉਦੋਂ ਬਾਅਦ ਮੈਨੂੰ ਇਹ ਨਹੀਂ ਪਤਾ ਕੌਣ ਆਉਂਦਾ ਕਿ ਨਹੀਂ ਆਉਂਦਾ ਵਾ, ਕੀ ਕਰਦੇ ਕਿ ਨਹੀਂ ਕਰਦੇ ਆ ਜੀ। ਠੀਕ ਆ ਜੀ। ਤੇ ਮੈਂ ਮੁੜ ਕੇ ਸ਼ਾਮ ਨੂੰ ਆਉਂਦਾ ਹੁੰਦਾ 8 ਵਜੇ ਰਾਤ ਨੂੰ, ਤੇ ਆਪਦਾ ਫਿਰ ਰੋਟੀ ਜੋਗੇ ਕੰਮ ਕਰਕੇ ਲਿਆਉਂਦਾ 700-800 ਰੁਪਈਆ। ਹਾਂਜੀ, ਜੇ ਉਧਰੋਂ ਹਟ ਜਾਈਏ ਤਾਂ ਮੈਂ ਆਟੋ ਚਲਾਉਣ ਲੱਗ ਜਾਂਦਾ ਜੀ। ਹਾਂਜੀ, ਤੇ ਜਦੋਂ ਮੈਨੂੰ ਪਤਾ ਲੱਗਾ, ਮੈਂ 8 ਵਜੇ ਰਾਤ ਨੂੰ ਘਰੇ ਆਇਆ ਆਟੋ ਲੈ ਕੇ, ਤੇ ਮੈਨੂੰ ਕਹਿੰਦੇ ਜਵਾਕ ਮੰਮੀ ਭੱਜ ਗਈ ਆ, ਠੀਕ ਆ, ਭਰਾ ਨਾਲ, ਅਜੇ ਨਾਲ, ਠੀਕ ਆ। ਤੇ ਉਦੋਂ ਬਾਅਦ ਕੀ ਹੁੰਦਾ ਵਾ, ਤੇ ਮੈਂ ਚਾਰੇ ਪਾਸੇ ਲੱਭਣ ਨੂੰ ਜਾਂਦਾ ਹੁੰਦਾ ਜੀ, ਤੇ ਮੈਨੂੰ ਨਹੀਂ ਲੱਭਦੇ ਹੁੰਦੇ ਆ। ਠੀਕ ਆ ਜੀ। ਇਹ ਖਿਲਾਫ ਕੌਣ ਕੌਣ ਹੈਗਾ ਵਾ, ਅਜੇ ਦਾ ਉਹਦਾ ਭਰਾ ਸਭ ਕੁਝ ਨਾਲ ਹੈਗੇ ਆ, ਉਹਦਾ ਮਾਂ ਵੀ ਨਾਲ ਹੈਗੇ ਆ ਜੀ।
ਤੁਹਾਡੀ ਭੈਣ?
ਹਾਂਜੀ, ਤੇ ਮੇਰੇ ਕੋਲੇ ਵੀਡੀਓ ਵੀ ਹੈਗਾ ਜਿਹੜਾ ਕੱਲ ਮੈਨੂੰ ਕੁੱਟਿਆ ਜੀ।
ਨਹੀਂ, ਤੁਹਾਡਾ ਭਾਣਜਾ ਤੁਹਾਡੇ ਕੋਲੇ ਰਹਿੰਦਾ ਸੀ ਇੱਥੇ?
ਮੇਰੇ ਕੋਲੇ ਨਹੀਂ ਰਹਿੰਦਾ ਸੀਗਾ ਜੀ।
ਫਿਰ ਉਹ ਕਿਵੇਂ ਆਉਣ ਲੱਗਾ ਤੁਹਾਡੇ ਘਰੇ?
ਉਹ ਆ ਇੱਥੇ ਦੂਜਾ ਮਾਮਾ ਵੀ ਹੈਗਾ ਉਹਦਾ, ਉਹਦਾ ਦੂਜਾ ਮਾਮੇ ਕੋਲੇ ਹੀ ਆਉਂਦਾ ਸੀਗਾ ਜੀ। ਹਾਂਜੀ ਹਾਂਜੀ, ਉਹ ਸਾਥ ਪੂਰਾ ਦਿੰਦਾ, ਮਦਦ ਉਹਦੇ ਆਪ ਕਰਾਉਂਦੇ ਆ। ਹਾਂਜੀ।
ਜੀ ਜੀ। ਤੁਹਾਡੇ ਨਾਲ ਤੁਸੀਂ ਮਾਮੀ ਲੱਗਦੇ ਸੀ ਉਹਨਾਂ ਦੀ?
ਹਾਂਜੀ, ਮਾਮੀ ਲੱਗਦੇ।
ਤੁਹਾਡੇ ਨਾਲ ਕਿਵੇਂ ਸੰਬੰਧ ਬਣਾਏ ਉਹਨੇ ਭਾਣਜੇ ਨੇ?
ਉਹ ਮੇਰੇ ਵੀਡੀਓ ਬਣਾਏ ਸੀਗੇ। ਉਹ ਇਹ ਨਾ ਮੈਂ ਲਾਹਣ ਗਏ ਸੀਗੇ ਨਾ, ਉਹ ਵੀਡੀਓ ਬਣਾ ਕੇ, ਨੰਗੇ ਵੀਡੀਓ ਬਣਾ ਕੇ ਉਹ ਮੈਨੂੰ ਬਲੈਕਮੇਲ ਕਰਦੇ ਸੀਗੇ। ਬਲੈਕਮੇਲ ਕਰਦੇ ਸੀਗੇ ਤਾਂ ਮੈਨੂੰ ਧਮਕੀ ਵੀ ਦਿੰਦੇ ਸੀ। ਇਹ ਘਰੇ ਨਹੀਂ ਰਹਿੰਦੇ ਸੀਗੇ, ਉਹ ਧੱਕੇ ਨਾਲ ਮੇਰੇ ਨਾਲ ਸੰਬੰਧ ਬਣਾ ਕੇ ਜਾਂਦੇ ਸੀਗੇ। ਜਦ ਐਸੇ ਮੈਂ ਕਹਿੰਦਾ ਨਹੀਂ, ਮੇਰੇ ਖਾਤਾ ਮੈਂ ਪੈਸਾ ਵੀ ਸੀਗੇ। ਉਹ ਪੈਸਾ ਦੇਖ ਕੇ ਇਹਦਾ ਮਾਂ ਵੀ ਸਿਆਣੇ ਕੋਲੇ ਗਏ, ਮੇਰੇ ਪਰ ਟੋਨਾ ਟੱਕਰ ਕਰਾ ਕੇ ਫਿਰ ਮੈਨੂੰ ਲੈ ਕੇ ਗਏ। ਮੈਨੂੰ ਇੱਥੇ ਪਤਾ ਲੱਗਿਆ ਕਿ ਮੈਨੂੰ ਵੇਚਣ ਚਾਹੁੰਦਾ ਹੈ, ਇਹ ਕਰਕੇ ਮੈਂ ਉੱਥੇ ਸੇ ਭੱਜ ਗਈ। ਹਾਂਜੀ, ਉਹ ਇਹ ਗੱਲ ਕੀਤੀ, ਮੇਰੇ ਇਨਸਾਫ ਦਿਲਾਓ।
ਜੀ, ਤੁਹਾਨੂੰ ਲੈ ਕੇ ਕਿੱਥੇ ਚਲਾ ਗਿਆ ਸੀ? ਲੈ ਗਿਆ ਸੀ ਭਜਾ ਕੇ?
ਹਾਂ, ਲੈ ਗਏ ਸੀ ਭਜਾ ਕੇ।
ਕਿੱਥੇ ਲੈ ਗਿਆ ਸੀ?
ਇਹ ਮੈਨੂੰ ਦਿੱਲੀ ਲੈ ਕੇ ਗਏ ਸੀ ਭਜਾ ਕੇ।
ਕਿੰਨਾ ਚਿਰ ਰੱਖਿਆ ਦਿੱਲੀ?
ਦਿੱਲੀ 15 ਦਿਨ ਰੱਖੇ।
15 ਦਿਨ। ਉਸ ਤੋਂ ਬਾਅਦ ਫਿਰ ਤੁਸੀਂ ਇੱਥੇ ਪੰਜਾਬ?
ਹਾਂ, ਮੈਂ ਭੱਜ ਗਈ ਉੱਥੇ।
ਪੰਜਾਬ ਕਿਵੇਂ ਆਏ ਫਿਰ ਉਸ ਤੋਂ ਬਾਅਦ ਤੁਸੀਂ?
ਮੈਂ ਟ੍ਰੇਨ ਫੜ ਕੇ ਆਏ ਸੀਗੇ।
ਟ੍ਰੇਨ ਫੜ ਕੇ ਵਾਪਸ ਆ ਗਏ?
ਹਾਂਜੀ।
ਇੱਕ ਮਿੰਟ, ਕੁਝ ਖਿਲਾਇਆ ਪਿਲਾਇਆ ਤੁਹਾਨੂੰ?
ਹਾਂਜੀ, ਮੈਨੂੰ ਖਿਲਾਏ ਸੀਗੇ, ਖਿਲਾ ਕੇ ਲੈ ਕੇ ਗਏ। ਉਹ ਮੈਨੂੰ ਖਿਲਾ ਕੇ ਲੈ ਕੇ ਗਏ ਸੀਗੇ, ਇੱਥੇ ਲੈ ਕੇ ਆਏ ਸੀਗੇ, ਮਤਲਬ ਭੁਜੀਆ ਵੁਜੀਆ ਲੈ ਕੇ ਆਏ ਸੀਗੇ, ਉਹ ਮੈਂ ਖਿਲਾ ਕੇ ਲੈ ਕੇ ਗਏ ਸੀਗੇ। ਹਾਂਜੀ, ਖਿਲਾ ਕੇ ਲੈ ਕੇ ਗਏ ਸੀ।
ਮੁੰਡਾ ਨਸ਼ਾ ਪੱਤਾ ਵੀ ਕਰਦਾ ਜੀ, ਬਲੈਕ ਵੀ ਕਰਦਾ ਜੀ। ਹਾਂਜੀ, ਤੇ ਇੱਥੇ ਪਿੰਡ ਵਾਲੇ ਨੂੰ ਵੀ ਪਤਾ ਵਾ ਕਿ ਬਲੈਕ ਕਰਦਾ ਵਾ ਤੇ ਨਸ਼ਾ ਵੀ ਕਰਦਾ ਸੀ। ਸੇਵਾ ਕੇਂਦਰ 'ਚ ਵੀ ਇੱਕ ਮਹੀਨਾ ਰਹਿ ਕੇ ਆਇਆ ਜੀ। ਹਾਂਜੀ।
ਹੁਣ ਤੁਸੀਂ ਦੱਸਿਓ, ਹੁਣ ਬਲੈਕ ਵਾਲਾ ਬੰਦਾ ਜਿਹੜਾ ਕਰੂਗਾ ਤੇ ਉਹਦੇ ਨਾਲ ਕਿਵੇਂ ਰਹਿ ਜਾਊਗਾ? ਹਾਂਜੀ, ਇਹ ਪਿੰਡ ਵਾਲੇ ਨੂੰ, ਸਰਪੰਚ ਵੀ ਨੂੰ ਪਤਾ ਵਾ, ਮੈਂਬਰ ਨੂੰ ਵੀ ਪਤਾ ਵਾ, ਕੋਈ ਸਾਥ ਨਹੀਂ ਦਿੰਦੇ ਆ। ਇੱਥੋਂ ਤਾਈਂ ਥਾਣੇ ਵਾਲੇ ਨੂੰ ਵੀ ਪਤਾ ਵਾ, ਮੈਂ ਲਿਖ ਕੇ ਦਿੱਤਾ ਸੀਗਾ ਐਫਟੀ ਟੇਪ ਕਰਾ ਕੇ, ਤੇ ਥਾਣੇ ਵਾਲੇ ਵੀ ਨਹੀਂ ਸੁਣਦੇ।
ਭਾਣਜਾ ਕਿੱਥੋਂ ਦੇ ਰਹਿਣ ਵਾਲਾ, ਕਿਹੜਾ ਪਿੰਡ ਦਾ?
ਪਿੰਡ ਬਿਹਾਰ ਆ ਜੀ।
ਬਿਹਾਰ ਦਾ ਰਹਿਣ?
ਹਾਂ, ਅਸੀਂ ਬਿਹਾਰ ਦੇ ਰਹਿਣ ਵਾਲੇ ਹਾਂ। ਹਾਂਜੀ।
ਤੁਸੀਂ ਪ੍ਰਵਾਸੀ ਹੋ, ਪ੍ਰਵਾਸੀ ਮਜ਼ਦੂਰ ਹੋ?
ਹਾਂਜੀ।
ਜੀ, ਤੁਸੀਂ ਕੀ ਗੱਲ ਕਹਿਣੀ ਚਾਹੁੰਦੇ ਸੀ, ਤੁਸੀਂ ਦੱਸੋ।
ਮੈਂ ਹੀ ਆ ਭਰਾ ਜਿਹਦੇ ਬਾਰੇ ਇਹ ਗੱਲ ਕਹਿ ਰਹੇ ਆ ਜੀ।
ਤੁਹਾਡਾ ਛੋਟਾ ਭਰਾ ਹੈ?
ਹਾਂਜੀ, ਮੇਰਾ ਛੋਟਾ ਭਰਾ ਜੀ। ਤੇ ਇਹ ਕਹਿ ਰਿਹਾ ਵੀ ਮੈਂ ਆਪ ਆਈ ਆ, ਇਹਨੂੰ ਤਾਂ ਮੈਂ ਫਿਰੋਜ਼ਪੁਰ ਤੋਂ ਲਫੇੜੇ ਮਾਰ ਮਾਰ ਕੇ ਲਿਆਇਆ, ਜਿਹੜੇ ਕੰਮ ਕੀਤੇ ਇਹਨੇ। ਰਾਜਵੀਰ ਮੇਰਾ ਮਾਸੀ ਦਾ ਮੁੰਡਾ ਹੈ ਰਾਜਵੀਰ, ਮੇਰੀ ਉਮਰ ਦਾ ਹੀ ਆ, ਉਹਦੀ ਗੱਡੀ ਤੇ ਇਹਨੂੰ ਫੜ ਕੇ ਮੈਂ ਲਿਆਇਆ। ਇਹ ਮੇਰੇ ਭਰਾ ਨੂੰ ਕਹਿੰਦੀ ਆ ਵੀ ਤੈਨੂੰ ਮੈਂ ਫੜਾ ਦੂੰਗੀ। ਇਹਦੀ ਸੱਸ ਜਿਹੜੀ ਕਿ ਇਹਦੀ ਮੰਮੀ ਮੇਰੇ, ਮੈਂ ਇਹਦਾ ਭਾਣਜਾ ਵਾਂ ਤੇ ਦਿੱਲੀ ਰਹਿੰਦੇ, ਉੱਥੇ ਚਲੇ ਗਏ ਸੀ ਇਹ। ਤੇ ਇਹਦੀ ਜਿਹੜੀ ਮੰਮੀ ਆ, ਇਹ ਕਹਿ ਰਹੀ ਆ ਵੀ ਮੇਰੇ ਛੋਟੇ ਭਰਾ ਨੂੰ ਵੀ ਤੇਰੇ ਤੇ ਪਰਚਾ ਕਰਾ ਦੂੰ, ਐਂ ਕਰਾ ਦੂੰ, ਜੋ ਕਰਾ ਦੂੰ, ਮੇਰੇ ਜਵਾਕ ਤੇ ਮੇਰੀ ਕੁੜੀ ਮੇਰੇ ਕੋਲੇ ਪਹੁੰਚਦੇ ਕਰਦੇ ਤੇ ਤੇਰੀ ਛੁੱਟੀ ਆ। ਤੇ ਉਹ ਡਰ ਵਿੱਚ ਆ ਕੇ ਮੁੰਡਾ ਇਹਦੇ ਜਵਾਕ ਲੈਣ ਤੱਕ ਆ ਗਿਆ ਸੀਗਾ ਤੇ ਕੋਟੀ ਸਿੰਘਾਂ ਤੱਕ ਆ ਗਿਆ। ਇਹ ਜਨੇਰੋਂ ਉਤਰ ਕੇ ਮੈਨੂੰ ਦੇਖ ਕੇ ਅੱਡੇ ਤੋਂ ਚੜ੍ਹ ਗਿਆ ਇਹ ਉੱਪਰ, ਇਹ ਕੋਟੀ ਸਿੰਘਾਂ ਚਲਿਆ ਗਿਆ ਜੀ। ਤੇ ਮੈਂ ਦੋ ਚਾਰ ਮੁੰਡੇ ਲੈ ਕੇ ਗਿਆ ਤੇ ਉਹਨੂੰ ਕੁੱਟ ਕੁਟਾਈ ਕੀਤੀ ਉਹਦੀ ਫੁੱਲ, ਠੀਕ ਹੈ ਜੀ, ਦੱਸਦਾ ਨਹੀਂ ਪਿਆ ਸੀ। ਤੇ ਉਹ ਕਹਿੰਦਾ ਮੈਂ ਜਵਾਕ ਲੈਣ ਆਇਆ ਇਹਨਾਂ ਦੇ ਡਰ ਤੋਂ। ਤੇ ਮੈਂ ਵਾਹਵਾ ਨੂੰ ਫੜ ਲਿਆ, ਨਹੀਂ ਤਾਂ ਜਵਾਕ ਲੈ ਕੇ ਨਿਕਲ ਗਿਆ ਸੀ ਉਹ। ਹਾਂਜੀ।
ਉਹ ਬਿਹਾਰੀ ਸੀ ਉਹ ਵੀ?
ਇੱਥੋਂ ਹੀ ਆ ਜੀ ਸਾਰੇ, ਇੱਥੇ ਆ, ਇੱਥੇ।
ਹਾਂਜੀ।
ਆਹ ਮੰਮੀ ਆ ਮੇਰੀ।
ਜੀ, ਜੀ।
ਇਹ ਮੇਰੀ ਛੋਟੀ ਭਰਜਾਈ ਆ।
ਇਹ ਕਹਿ ਰਿਹਾ ਵੀ ਭਾਣਜਾ ਮੈਨੂੰ ਲੈ ਗਿਆ, ਮੇਰੇ ਨਾਲ ਗਲਤ ਸੰਬੰਧ ਬਣਾਉਂਦਾ ਸੀ, ਮੇਰੀ ਨਹਾਉਂਦੀ ਦੀਆਂ ਉਹਨੇ
ਉਹ ਦੱਸੂਗਾ ਨਾ, ਆਵੇ ਆ ਰਿਹਾ
ਉਹ ਮੁੰਡਾ ਕਿੱਥੇ ਭਾਣਜਾ?
ਆਹ ਮੁੰਡਾ ਵਾ ਮੇਰਾ।
ਅੱਛਾ, ਤੁਸੀਂ ਹੋ?
ਹਾਂਜੀ ਸਰ।
ਤੂੰ ਦੇ ਦੱਸ ਇਹਨੂੰ।
ਤੇ ਜਦੋਂ ਇੱਥੋਂ ਮੈਂ ਗਿਆ ਜੀ, ਮੈਂ ਉਰੇ ਪਰੇ ਕਿਤੇ ਨਹੀਂ ਗਿਆ, ਸਿੱਧਾ ਇਹਨਾਂ ਦੇ ਘਰੇ ਗਿਆ, ਸਹੁਰੇ ਗਿਆ ਇਹਨਾਂ ਦੇ। ਤੇ ਇਹਦੀ ਭੈਣ ਕੋਲੇ ਰਹੇ ਹਾਂ ਅਸੀਂ। ਤੇ ਉਰੇ ਪਰੇ ਕਿਸੇ ਨੂੰ ਨਹੀਂ ਰਹੇ ਗੇ, ਪੁੱਛ ਲਓ ਇਹਨਾਂ ਦੇ ਮੂੰਹ ਤੇ ਆਏ। ਆਸੇ ਪਾਸੇ ਕਿਤੇ ਨਹੀਂ ਰਹੇ ਗੇ ਇਹਨਾਂ ਦੇ, ਜਿੱਥੋਂ ਇੱਥੋਂ ਗਏ ਆ, ਦੂਜੇ ਦਿਨ ਹੀ ਇਹਨਾਂ ਦੀ ਭੈਣ ਕੋਲੇ ਪਹੁੰਚ ਗਏ ਅਸੀਂ। ਤੇ ਆਸੇ ਪਾਸੇ ਕਿਤੇ ਨਹੀਂ ਰਹੇ ਗੇ, ਪੁੱਛ ਲਓ ਜੇ ਆਸੇ ਪਾਸੇ ਕਿਤੇ ਸੰਬੰਧ ਬਣਾਏ ਹੋਣ ਜਾਂ ਕਿਤੇ।
ਜਿਵੇਂ ਉਹ ਦੱਸ ਰਹੀ ਹੈ ਵੀ ਮੈਂ ਨਹਾਉਂਦੀ ਸੀ, ਮੇਰੀਆਂ ਇਹਨੇ ਗਲਤ ਵੀਡੀਓ ਬਣਾਈਆਂ, ਕਹਿੰਦਾ ਮੈਂ ਨੈਟ ਤੇ ਚੜਾਊਂਗਾ, ਬਲੈਕਮੇਲ ਕਰਦੇ।
ਹਾਂ, ਤੇ ਮੇਰਾ ਘਰ ਹੈਗਾ ਅੱਡੇ ਤੇ, ਮੈਂ ਤੇ ਇਹਨਾਂ ਦੇ ਘਰ ਇੱਕ ਵੀਡੀਓ ਬਣਾਊਂਗਾ ਜੀ। ਮੇਰਾ ਘਰ ਤਾਂ ਹੈਗਾ ਅੱਡੇ ਤੇ ਬਿਲਕੁਲ। ਪੁੱਛੋ ਕਿੱਥੇ ਬਣਾਈ ਵੀਡੀਓ, ਕਦੋਂ ਬਣਾਈ ਵੀਡੀਓ।
ਇਹ ਤੁਹਾਡਾ ਸਕਾ ਮਾਮਾ ਹੈ?
ਸਕਾ ਮਾਮਾ ਜੀ।
ਇਹ ਵੀ ਕੀ ਲੱਗਦਾ ਭੈਣੇ ਮੇਰੇ ਕਿ ਜਿਵੇਂ ਸਕਾ ਮਾਮਾ, ਸਕਾ ਤੁਹਾਡਾ ਭਰਾ ਤੁਹਾਡੇ ਬੇਟੇ ਤੇ ਇਲਜ਼ਾਮ ਲਾ ਦੇ, ਕਿਵੇਂ ਫਿਰ ਕਿੰਨਾ ਕੁ ਦੁੱਖ ਹੁੰਦਾ?
ਇਹ ਨਾ ਦੁੱਖ ਤਾਂ ਬਹੁਤ ਹੁੰਦਾ ਵਾ ਵੀ ਇਹ 18 ਸਾਲ ਦਾ ਵਾ ਤੇ ਇਹ ਹੈਗੀ 40-45 ਸਾਲ ਦੀ ਆ, ਤੇ ਇਹਨੂੰ ਪਤਾ ਹੋਣਾ ਚਾਹੀਦਾ ਵੀ ਮੈਂ ਕਿੱਥੇ ਚੱਲੀ ਆ ਤੇ ਕਿਵੇਂ ਚੱਲੀ ਆ ਮੈਂ, ਤੇ ਮੈਂ ਜਵਾਕ ਛੱਡ ਕੇ ਕਿਉਂ ਚੱਲੀ ਆ। ਵਿੱਚ ਇਹ ਕਹਿੰਦੀ, ਇਹਦੀ ਮਾਂ ਤੇ ਮਾਸੀ ਇਹ ਵੀ ਕਹਿੰਦੀ ਵੀ ਇਹ ਮੇਰਾ ਪ੍ਰਾਹੁਣਾ ਬੁੱਢਾ ਵਾ, ਦੰਦ ਨਿਕਲਿਆ ਵਾ, ਮੈਂ ਇਹਦੇ ਨਾਲ ਨਹੀਂ ਰਹਿਣਾ ਵਾ, ਇਹਦੇ ਨਾਲ ਰਹਿਣਾ ਵਾ। ਪੁਲਿਸ ਵਾਲਾ ਜਦੋਂ ਇਹਨੂੰ ਕੁੱਟ ਕੇ ਅਸੀਂ ਲੈ ਕੇ ਆਏ ਆ ਇੱਥੇ ਅੱਡੇ ਤੇ, ਇਸ ਵੇਲੇ ਅਸੀਂ ਘਰੇ ਪਹੁੰਚੇ ਆ ਤੇ ਮੈਂ ਆਪਦੇ ਭਰਾ ਨੂੰ ਕਿਹਾ, ਤੂੰ ਬਾਹਰ ਨਿਕਲ, ਇਹਨੂੰ ਚੰਗੀ ਤਰ੍ਹਾਂ ਛੋਤ ਲਾਉਣੀ ਆ, ਮੈਂ ਕੁੱਟਣਾ ਵਾ ਇਹਨੂੰ, ਇਹਨੂੰ ਵੀ ਤੇ ਇਹਨੂੰ। ਇਹ ਕਹਿੰਦੇ ਇਹਨੂੰ ਕੁਰਸੀ ਡਾਹ ਕੇ ਦਿਓ। ਮੈਂ ਕੁਰਸੀ ਨਹੀਂ ਡਾਹੁਣਾ, ਪਹਿਲਾਂ ਇਹਦੀ ਨਾ ਪਰੇਡ ਕਰਨਾ ਚੰਗੀ ਤਰ੍ਹਾਂ। ਇਹ ਉਦੋਂ ਨੂੰ ਅਸੀਂ ਭੈਣ ਭਰਾ ਘੁਲ ਪਏ ਆ ਤੇ ਇਹ ਭੱਜ ਕੇ ਗਈ ਕੋਰਟ ਤੇ ਉੱਥੋਂ ਪੁਲਿਸ ਵਾਲਿਆਂ ਨੂੰ ਸੱਦ ਕੇ ਲੈ ਕੇ ਆਈ। ਪੁਲਿਸ ਵਾਲਿਆਂ ਨੂੰ ਉਹਨੇ ਐਂ ਕਿਹਾ ਵੀ ਮੈਥੋਂ ਇਹਨਾਂ ਨੇ ਮੋਬਾਈਲ ਵੀ ਖੋਹ ਲਿਆ, ਪਰਸ ਵੀ ਖੋਹ ਲਿਆ ਤੇ ਬੱਚਾ ਵੀ ਖੋਹ ਲਿਆ।
ਉਹ ਜਦੋਂ ਪੁਲਿਸ ਵਾਲੇ ਆਏ, ਇਹਨਾਂ ਨੇ ਪੁਲਿਸ ਵਾਲਿਆਂ ਨੇ ਸਾਡੇ ਨਾਲ ਜਾਣੀ ਕਿ ਨਾ ਪੁੱਠਾ ਤਾਂ ਨਹੀਂ ਬੋਲਿਆ ਵਾ, ਚੰਗੀ ਕਲਾਸ ਲਾਈ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਸਰ ਮੇਰੀ ਗੱਲ ਸੁਣੋ ਵੀ ਮੇਰਾ ਮੁੰਡਾ ਤੇ ਮੇਰੀ ਭਰਜਾਈ ਦੋਨੇ ਘਰੋਂ ਭੱਜੇ ਆ, ਇਹਦਾ ਹੱਲ ਕਰੋ। ਇਹ ਕਹਿੰਦੀ ਆ ਮੈਂ ਉਹਦੇ ਨਾਲ ਪਿਆਰ ਕਰਦੀ ਆ, ਮੈਂ ਉਹਦੇ ਨਾਲ ਵਿਆਹ ਕਰਨਾ ਚਾਹੁੰਦੀ ਆ। ਮੈਂ ਕਿਹਾ ਇਹਦਾ ਹੋ ਨਹੀਂ ਸਕਦਾ ਵਾ, ਮੇਰੀ ਕੁੜੀ ਹਜੇ ਤਿੰਨ ਜਵਾਨ ਆ, ਉਹਦਾ ਮੈਂ ਵਿਆਹ ਕਰਨਾ ਵਾ ਪੰਜਾਬ ਦੇ ਹਿਸਾਬ ਨਾਲ, ਤੇ ਮੈਂ ਨਹੀਂ ਹੋਣ ਦੇਣਾ ਵਿਆਹ। ਤੇ ਫਿਰ ਪੁਲਿਸ ਵਾਲਾ ਕਹਿੰਦਾ ਐ ਕਰੋ, ਇਸ ਮੁੰਡੇ ਨੂੰ ਤੁਸੀਂ ਬਾਹਰ ਭੇਜੋ। ਮੈਂ ਕਿਹਾ ਮੇਰਾ ਭਰਾ ਬਹੁਤ ਖਾਰਖੂ ਆ, ਕਿਤੇ ਉਹ ਗੱਲ ਨਾ ਹੋ ਜਾਵੇ, ਸਰ ਸੁਰ ਨਾ ਪਾੜ ਪੂੜ ਕਰ ਦੇਵੇ। ਇਹਨੂੰ ਕਿਹਾ ਤੂੰ ਨਾ ਭਾਈ ਇੱਥੇ ਰਾਤ ਕੱਟ ਤੇ ਤੂੰ ਸਵੇਰੇ ਉੱਥੇ 10 ਵਜੇ ਉੱਥੇ ਜਾ ਕੇ ਤੂੰ ਹਾਜ਼ਰੀ ਲਾਉਣਾ ਵਾ, ਸਾਰੇ ਟੱਬਰ ਜਾ ਕੇ, ਇਹਨੂੰ ਵੀ ਲੈ ਕੇ ਜਾਓ, ਇਹਨੂੰ ਵੀ ਲੈ ਕੇ ਜਾਇਓ। ਅਸੀਂ ਤਾਂ ਚੁੱਪ ਕਰ ਗਏ, ਫਿਰ ਇਹਨੂੰ ਵੀ ਲੁਕੋ ਕੇ ਰੱਖਿਆ। ਤੇ ਇਹਦਾ ਘਰ ਵਾਲਾ ਜਿਹੜਾ ਛੋਟੇ ਛੋਟੇ ਬੱਚੇ ਨੂੰ ਪੁੱਛਿਆ ਵੀ ਤੇਰੀ ਮੰਮੀ ਕਿੱਥੇ, ਕਹਿੰਦੀ ਭੂਆ ਦੇ ਘਰੇ ਆ, ਅਸੀਂ ਅੱਡੇ ਤੇ ਰਹਿੰਦੇ ਹਾਂ। ਆਓ ਬੱਚੇ ਨੂੰ ਪੁੱਛ ਲਿਓ ਭਾਵੇਂ। ਫਿਰ ਇਹਦੇ ਦੱਸਣ ਤੋਂ ਮੂੰਹ ਮੇਰਾ ਬਾਹਰ ਖੁੱਲਾ ਸੀਗਾ ਮਾੜਾ ਜਿਹਾ, ਜਦੋਂ ਵੇਖਿਆ ਵੀ ਹਾਂ ਬੈਠੀ ਆ ਬਾਹਰ ਦੇ ਮੂਹਰੇ, ਇਹਨੂੰ ਮੈਂ ਕਿਹਾ ਤੂੰ ਅੰਦਰ ਵੜ ਜਾ, ਵੀ ਸਵੇਰੇ ਆਪਾਂ ਵੇਖਾਂਗੇ ਕੀ ਕੁਛ ਹੁੰਦਾ ਵਾ, ਠੀਕ ਆ, ਤੂੰ ਕਿਤੇ ਨਹੀਂ ਜਾਣਾ ਵਾ। ਇਹ ਜਾਣ ਕੇ ਬਾਹਰ ਦੇ ਮੂਹਰੇ ਬੈਠੀ, ਉਧਰੋਂ ਮੇਰਾ ਭਰਾ ਆਇਆ, ਭਰਾ ਨੇ ਇਹਦੇ ਪੈਰ ਫੜੇ, ਮਿੰਨਤਾਂ ਕਿਤੇ ਵੀ ਚੱਲ ਤੈਨੂੰ ਮੈਂ ਕੁਛ ਨਹੀਂ ਕਹਿੰਦਾ ਵਾ। ਇਹ ਕਹਿੰਦੀ ਆ ਮੈਂ ਚੱਲੀ ਆਪਦੇ ਮਰਜ਼ੀ ਨਾਲ। ਮੈਂ ਕਿਹਾ ਇਹਦੀ ਵੀਡੀਓ ਬਣਾਓ। ਵੀਡੀਓ ਬਣਾਈ ਜਦੋਂ ਇਹ ਬਾਹੁਬਲੀ 'ਚ ਬੈਠੀ ਆਪਦੇ ਘਰੇ ਆ ਗਈ ਆ। ਇਹ ਘਰੇ ਵਧੀਆ ਪਾਰਟੀ ਕੀਤੀ, ਮੀਟ ਬਣਾਈ ਆ, ਦਾਰੂ ਪੀਤੀ ਇਹਨਾਂ ਨੇ। ਬਸ ਇੱਥੋਂ ਗੱਲ ਮੇਰੀ ਆ। ਗਾਂਹ ਵੇਖੋ ਤੁਸੀਂ।
ਜੀ ਜੀ ਜੀ। ਫਿਰ ਜਿਹੜੇ ਇਲਜ਼ਾਮ ਲੱਗ ਰਹੇ ਉਹ ਕਿਵੇਂ ਆ? ਇਹ ਤੁਹਾਡਾ ਹੀ ਭਾਣਜਾ?
ਹਾਂਜੀ ਹਾਂਜੀ।
ਤੁਹਾਡੀ ਭੈਣ ਆ?
ਨਹੀਂ, ਮੈਂ
ਮੇਰੀ ਮੰਮੀ ਆ, ਇਹ ਮੇਰਾ ਛੋਟਾ ਭਰਾ ਜੀ, ਮੈਂ ਵੱਡਾ ਭਰਾ।
ਅੱਛਾ, ਤੁਸੀਂ ਭਰਾ, ਠੀਕ ਹੈ। ਤੁਹਾਡੇ ਬੇਟੇ ਆ ਦੋਨੇ ਇਹ? ਜੀ। ਤੁਹਾਡੇ, ਚਲੋ ਤੁਸੀਂ ਤਾਂ ਕੇਸਧਾਰੀ ਵੀ ਹੋ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
ਮੈਂ ਜਨਮ ਨਹੀਂ ਮੇਰਾ ਇਕੱਲਾ ਇੱਥੋਂ ਦਾ, ਜਾਣੀ ਕਿ ਮੰਨ ਕੇ ਲਓ ਮੇਰੀ ਬਚਪਨ ਪੜ੍ਹਿਆ ਲਿਖਿਆ ਮੈਂ ਸਾਰਾ ਕੁਛ ਇੱਥੇ ਹੀ ਆ ਜੀ।
ਇੱਥੇ ਹੀ ਹੋ ਤੁਸੀਂ?
ਹਾਂਜੀ।
13 ਸਾਲ।
ਜਿਵੇਂ ਹੁਣ ਇਹਨਾਂ ਦੇ ਇਲਜ਼ਾਮ ਲਾਉਂਦੇ ਆ ਤੁਹਾਡੀ।
ਹਾਂਜੀ।
ਤੁਹਾਡੀ ਮਾਮੀ, ਆ ਜਾਓ ਅੱਗੇ ਆ ਜਾਓ, ਇੱਧਰ ਵੀ ਆਪਾਂ ਪੁੱਛ ਲੈਂਦੇ ਹਾਂ, ਇੱਧਰ ਸਾਰੇ ਖੜੇ, ਇੱਧਰ ਕਰੋ, ਇੱਧਰ ਕੈਮਰਾ ਘੁਮਾ ਦਿਓ। ਕਿਵੇਂ ਤੁਸੀਂ ਦੇਖਦੇ ਹੋ, ਉਹ ਮਾਮੀ ਇਲਜ਼ਾਮ ਲਾ ਰਹੀ ਹੈ ਇੱਕ, ਕਹਿੰਦੀ ਹੈ ਵੀ ਮੇਰਾ ਜਿਹੜਾ ਭਾਣਜਾ ਹੈ ਮੇਰੇ ਨਾਲ ਗਲਤ ਹਰਕਤਾਂ ਕਰਦਾ ਹੈ। ਕੀ ਇਹ ਗੱਲਾਂ ਸੱਚ ਆ? ਜਿਹੜੇ ਸਾਡੇ ਰਿਸ਼ਤੇ ਆ ਉਹ ਤਾਰ-ਤਾਰ ਹੁੰਦੇ ਜਾ ਰਹੇ ਆ, ਉਹ ਕਹਿੰਦੇ ਮੇਰੇ ਗਲਤ ਵੀਡੀਓ ਬਣਾਉਂਦਾ, ਇਹ ਗੱਲਾਂ ਸੱਚੀਆਂ ਜਾਂ ਝੂਠੀਆਂ?
ਨਹਾਉਂਦੇ ਦੀ ਵੀਡੀਓ
ਵੀ ਕਹੀਏ ਕਹਿੰਦੇ ਪਤਾ ਨਹੀਂ, ਅਸੀਂ ਤਾਂ ਵੇਖੀ ਨੀ, ਘਰ ਦਾ ਘਰ ਹੀ ਹੈਗੇ ਇਹ।
ਤੁਹਾਨੂੰ ਕਿਵੇਂ ਲੱਗਦਾ ਭੈਣ ਜੀ?
ਅਸੀਂ ਤਾਂ ਵੀਰ ਜੀ ਕੱਲ ਇਹ ਲੜੀ ਜਾਂਦੇ ਸੀ, ਮੇਰੀ ਤਾਂ ਬੇਟੀ ਢਿੱਲੀ ਸੀ, ਮੈਂ ਤਾਂ ਕੱਲ ਹੀ ਆਈ ਹਾਂ। ਛਡਾਇਆ ਇਹਨਾਂ ਨੂੰ, ਇਹ ਹੇਠ ਲਈ ਬੈਠੇ ਸੀ, ਅਸੀਂ ਜ਼ਰੂਰ ਛਡਾਇਆ ਇਹਨੂੰ। ਹਾਂ, ਅਸੀਂ ਤਾਂ ਕਹਿੰਦੇ ਆ ਵੀ ਤੁਸੀਂ ਇੱਕ ਘਰ ਆ, ਵੀ ਕਿਉਂ ਐਂ ਕਰਦੇ ਆ?
ਉਹ ਕਹਿੰਦਾ ਮੈਨੂੰ ਇਹਨਾਂ ਨੇ ਕਿਸੇ ਚੇਲੇ ਤੋਂ ਕੁਝ ਕਰਵਾਤਾ। ਉਹ ਦੱਸ ਰਹੀ ਹੈ ਸਿਆਣੇ ਤੋਂ, ਚੇਲੇ ਤੋਂ ਕੁਝ ਟੂਣਾ ਕਰਵਾਤਾ, ਮੈਨੂੰ ਪਤਾ ਨਹੀਂ ਲੱਗਾ, ਮੈਨੂੰ ਦਿੱਲੀ ਲੈ ਗਿਆ।
ਅਸੀਂ ਤਾਂ ਦੋਨਾਂ ਨੂੰ ਪਾਸੋਂ ਪਾਸੀ ਕਰਤਾ ਸੀ।
ਹਾਂ ਜੀ, ਲੈ ਕੇ ਗਿਆ ਸੀ। ਕਿੱਥੇ ਆ ਮੁੰਡਾ? ਪੁੱਛ ਕੇ ਉਹਨੂੰ, ਛੋਟੇ ਆ ਕੇ, ਤੂੰ ਦਿੱਲੀ ਲੈ ਗਿਆ ਸੀ?
ਦਿੱਲੀ ਗਏ ਸੀ, ਇਹਨਾਂ ਦੀ ਭੈਣ ਕੋਲੇ ਗਏ ਸੀਗੇ। ਇਹਨਾਂ ਦੀ ਭੈਣ ਕੋਲੇ ਹੀ ਰਹੇ ਆ ਦਿੱਲੀ ਆਸੇ ਪਾਸੇ।
ਹੈ ਕਿ ਮੈਨੂੰ ਟੂਣਾ, ਇੱਧਰ ਆਓ, ਤੁਸੀਂ ਵੀ ਆਓ। ਤੁਹਾਨੂੰ ਟੂਣਾ ਕਰਾਤਾ ਸੀ?
ਮੇਰੇ ਪੈਸਾ ਸੀਗਾ 30,000, 30,000 ਲੈ ਕੇ ਗਏ ਸੀਗੇ, ਸਾਰੇ ਖਤਮ ਹੋ ਗਏ। ਫਿਰ ਇਹ ਮੈਨੂੰ ਵੇਚਣ ਲੱਗੇ ਸੀਗੇ, ਮੈਂ ਫੇਰ ਭੱਜ ਗਏ ਸੀ।
ਇਹਨਾਂ ਦੀ ਜਿਹੜੀ ਸਿਸਟਰ ਆ ਨਾ, ਉਹਨੂੰ ਪੁੱਛੋ ਵੀ ਮੈਂ ਕਿੰਨਾ ਟਾਈਮ ਕੰਮ ਕੀਤਾ ਉੱਥੇ ਤੇ ਕੀ ਕੁਛ ਬਣਾ ਕੇ ਆਇਆ ਉੱਥੇ। ਇਹ ਰੁਪਈਆ ਲੈ ਕੇ ਸਾਰਾ ਇੱਥੋਂ 1800 ਰੁਪਈਆ। ਉੱਥੇ ਮੈਂ ਜਿੰਨੇ ਦਿਨ ਕੰਮ ਕੀਤਾ ਵਾ, ਉਹਦੇ ਵਿੱਚੋਂ ਸੌਦਾ ਪੱਤਾ ਲਿਆਂਦਾ, ਉਹਨਾਂ ਸੌਦਾ ਪਿਆ ਹੀ ਹੋਊਗਾ ਉਹਨਾਂ ਦੇ ਘਰੇ ਹਜੇ, ਤੇ ਭਾਂਡੇ ਬਰਤਨ ਲੈ ਕੇ ਆਂਦੀ ਉਹਨਾਂ ਦੇ ਸਾਰਾ ਕੁਝ ਟੋਟਲੀ ਉੱਥੇ ਪਿਆ ਵਾ।
ਵੀ ਜਿਵੇਂ ਉਹ ਦੱਸ ਰਹੀ ਹੈ ਮੇਰੇ ਖਾਤੇ 'ਚ 30,000 ਰੁਪਏ, 30,000 ਰੁਪਏ ਤੁਸੀਂ ਕਢਾ ਲਿਆ।
30,000।
ਘਰੇ ਸੀਗਾ ਪੈਸੇ।
ਘਰੇ 20,000 ਸੀਗਾ, 10,000 ਖਤਮ ਸੀਗਾ। ਘਰੇ 20,000 ਸੀਗਾ, 10,000 ਖਤਮ।
ਤੇ ਜਦੋਂ ਇਹ ਗਲਤ ਹਰਕਤਾਂ ਕਰਦਾ ਸੀ, ਤੁਹਾਡੀ ਇਹਦੀ ਮੁੰਡੇ ਦੀ ਮੰਮੀ ਬੈਠੀ ਹੈ, ਤੁਹਾਡੀ ਨਨਾਣ ਹੈ, ਤੁਸੀਂ ਉਹਦੇ ਕੋਲ ਗੱਲ ਕਿਉਂ ਨਾ ਕਰੀ?
ਉਹ ਵੀ ਸਾਥ ਸੀਗੇ, ਉਹ ਵੀ ਟੋਣਾ ਟੱਪਾ ਕਰਾਏ ਸੀਗੇ, ਉਹ ਵੀ ਸਾਥ ਸੀਗੇ ਸਰ।
ਮੈਨੂੰ ਇੱਕ ਵਾਰੀ ਬੋਲਣ ਦਿਓ। ਇਹ ਜਦੋਂ ਘਰੇ ਤਿਆਰ ਹੋ ਕੇ ਰਹੀ ਆ ਤੇ ਮੇਰਾ ਮੁੰਡਾ ਜਾਂਦਾ ਸੀ ਕੰਮ ਤੇ ਫੈਕਟਰੀ 'ਚ, ਇਹਨੇ ਫੋਨ ਕਰਕੇ ਕਿਹਾ ਵੀ ਅਜੇ ਤੂੰ ਆ ਜਾ ਛੇਤੀ, ਨਹੀਂ ਤਾਂ ਦਲੀਪ ਆ ਜਾਊਗਾ, ਆਪਾਂ ਚੱਲੀਏ ਸਭ ਨੂੰ। ਹਾਂ, ਆਪਾਂ ਚੱਲੀਏ ਇੱਥੋਂ। ਉਹ ਵੀ ਵੇਖਦੀ ਰਹਿ ਗਈ ਮੇਰੀ ਭਰਜਾਈ, ਇੱਕ ਹੋਰ ਭਰਜਾਈ।
ਗੱਲ ਹੋਈ ਸੀ ਵੀ ਇਹ ਕਹਿੰਦੀ ਸੀ ਤੁਹਾਨੂੰ ਭੱਜ ਚੱਲ ਗਈ?
ਇਹ ਮੈਂ ਉਧਰੋਂ 4 ਵਜੇ ਮੈਂ ਉਦੋਂ ਆਇਆ ਸੀਗਾ, ਇਹਨਾਂ ਨੇ ਫੋਨ ਲਾ ਕੇ ਸੱਦਿਆ, ਮੈਂ 4 ਵਜੇ ਪੂਰੇ ਇੱਥੇ ਆ ਗਿਆ ਸੀਗਾ। ਤੇ ਮਾਮੀ ਹੁਣੀ ਬਾਹਰ ਬੈਠੇ ਮੇਰੇ ਵੱਡੇ ਹੁਣੀ, ਉਹਨਾਂ ਸਾਹਮਣੇ ਗਏ ਸਾਰਿਆਂ ਦੇ।
ਨਹੀਂ, ਤੁਹਾਨੂੰ ਕਹਿੰਦੀ ਸੀ ਵੀ ਭੱਜ ਚੱਲ ਗਈ, ਜਿਵੇਂ ਤੁਹਾਡੀ ਮੰਮੀ ਕਹਿ ਰਹੀ ਹੈ ਕਿ ਮੇਰੇ ਮੁੰਡੇ ਨੂੰ ਫੋਨ ਕਰਕੇ ਸੱਦਿਆ ਵੀ ਆ ਜਾ ਅਜੇ, ਆਪਾਂ ਭੱਜ ਚੱਲ ਗਏ। ਫੋਨ ਲਾਇਆ ਤੇਰੀ ਮਾਮੀ ਨੇ?
ਫੋਨ ਲਾ ਕੇ 4 ਵਜੇ ਇੱਥੇ ਸੱਦਿਆ ਮੈਨੂੰ।
ਕੀ ਕਹਿੰਦੀ? ਇੱਕ ਮਿੰਟ ਜੀ।
ਇਹਨਾਂ ਨੇ ਮੈਨੂੰ ਸੱਦਿਆ ਵੀ ਮਾਮਾ ਹਜੇ ਘਰੇ ਹੈ ਨਹੀਂਗਾ। ਫੋਨ ਲਾ ਕੇ ਮੈਨੂੰ ਸੱਦਿਆ ਵੀ ਪਹਿਲਾਂ ਇਹਨੇ ਵੇਖਿਆ ਉਧਰ ਉਧਰ ਵੀ ਕਹਿੰਦੇ ਘਰੇ ਕੋਈ ਹੈ ਨਹੀਂਗਾ, ਹੁਣ ਆ ਜਾ। ਉਦੋਂ ਮੈਂ ਘਰੋਂ ਮੋਟਰ ਲੈ ਕੇ ਆਇਆ, ਆਟੋ ਖੜਾ ਕੇ ਮੋਟਰ ਲੈ ਕੇ ਆਇਆ ਉਦੋਂ, ਉਦੋਂ ਗਏ ਆ ਜੀ।
ਵੀ ਭੱਜ ਚੱਲ ਗਏ?
ਹਾਂਜੀ।
ਫਿਰ ਤੁਸੀਂ ਜਾਣਦੇ ਹੋ ਤੁਹਾਡੀ ਮਾਮੀ ਹੈ, ਤੁਹਾਨੂੰ ਤਾਂ ਪਤਾ ਵੀ ਸਾਡਾ ਰਿਸ਼ਤਾ ਕੀ ਹੈ, ਤੂੰ ਮਾਮੀ ਨੂੰ ਭਜਾ ਕੇ ਲੈ ਕੇ ਜਾਂਦਾ, ਇੱਕ ਮਾਮੇ ਦਾ ਘਰ ਪੜਦਾ ਆਪਦੇ ਦਾ।
ਨਹੀਂ, ਗਲਤੀ ਹੋਈ, ਮੈਂ ਅਗਲੇ ਅਗਲੇ ਦਿਨ ਹੀ ਫੋਨ ਲਾਇਆ ਜੀ, ਮੈਂ ਮੰਨਿਆ ਗਲਤੀ ਹੋਈ ਮੈਥੋਂ, ਮੈਂ ਅਗਲੇ ਦਿਨ ਹੀ ਸੌਰੀ ਮੰਗੀ। ਇਹ ਕਹਿੰਦੇ ਵੀ ਵਾਪਸ ਨਹੀਂ ਆਉਣਾ, ਇੱਥੇ ਆਉਣਾ ਤੂੰ। ਮੈਂ ਪੁੱਛਿਆ, ਫੋਨ ਲਾ ਕੇ ਪੁੱਛਿਆ ਇਹਨਾਂ ਨੂੰ, ਮੈਂ ਕਿਹਾ ਵੀ ਮਾਮਾ ਦੱਸ ਕਿੱਥੇ ਲੈ ਕੇ ਆਵਾਂ, ਵੀ ਵਾਪਸ ਆਣੇ, ਮੈਥੋਂ ਗਲਤੀ ਹੋ ਗਈ ਬਹੁਤ ਵੱਡੀ। ਇਹ ਕਹਿੰਦਾ ਤੇ ਵਾਪਸ ਨਹੀਂ ਆਉਣਾ ਗਾ। ਇਹ ਵੀ ਸਾਰੇ ਕਹਿੰਦੇ ਮੈਨੂੰ।
ਇਹ ਤਾਂ ਗੱਲ ਤੁਸੀਂ ਮੰਨਦੇ ਹੋ ਵੀ ਮੁੰਡੇ ਨੇ ਗਲਤੀ ਕਰੀ ਹੈ?
ਹਾਂ, ਦੋਨਾਂ ਨੇ ਕੀਤੀ ਹੈ ਸਰ। ਇਹ 18 ਸਾਲ ਦਾ ਵਾ, 40 45 ਸਾਲ ਦਾ, ਤਾਂ ਪਹਿਲੀ ਗੱਲ ਤਾਂ ਇਹਨੂੰ ਪਤਾ ਹੋਣਾ ਚਾਹੀਦਾ ਵੀ ਮੇਰੀ ਉਮਰ ਵੇਖ ਲੈ ਕਿੰਨੀ ਆ। ਨਾ ਇਹਨੂੰ ਆਈ ਇਹਨੇ ਰਿਸ਼ਤਾ ਖਰਾਬ ਕਰਤਾ ਵਾ। ਬਾਅਦ ਚ ਮੇਰਾ ਭਰਾ ਕਹਿੰਦਾ ਵੀ ਜਦੋਂ ਆ ਗਏ ਦੋਨਾਂ ਦਾ ਵਿਆਹ ਕਰਾ ਕੇ ਤੇਰੇ ਘਰੇ ਵਾੜੂ। ਮੈਂ ਕਿਹਾ ਤੂੰ ਵਾੜੇਂਗਾ, ਤੈਨੂੰ ਵੀ ਕੁੱਟ ਪਾਊ ਤੇ ਪਾਊ ਦੋਨਾਂ ਦੀ ਕੁੱਟ ਫਿਰ।
ਇਹ ਤੁਹਾਡਾ ਭਰਾ ਕਹਿੰਦਾ ਸੀ?
ਇਹ ਮੇਰਾ ਭਰਾ ਕਹਿੰਦਾ ਸੀਗਾ।
ਮੈਂ ਉੱਥੇ ਮੰਜਾ ਡਾਇਆ ਵਾਂ, ਠੀਕ ਆ। ਇਹਨਾਂ ਨੂੰ ਚੁੱਪ ਕਰਾ ਲਓ, ਪਹਿਲਾਂ ਮੇਰੀ ਵੀ ਗੱਲ ਸੁਣ ਲਓ। ਹੁਣ ਮੈਂ ਕੁੱਤਿਆਂ ਵਾਂਗੂ ਚਾਰੇ ਪਾਸੇ ਘੁੰਮਦਾ ਰਿਹਾ, ਕੰਮ ਵੀ ਕਰਦਾ ਰਿਹਾ, ਜਵਾਕ ਨੂੰ ਵੀ ਵੇਖਦਾ ਰਿਹਾ, ਠੀਕ ਆ। ਤੇ ਮੈਂ ਫੋਨ ਕਰਦਾ ਰਿਹਾ, ਇਹ ਫੋਨ ਨਹੀਂ ਚੱਕਦੇ ਸੀ, ਕੁਛ ਨਹੀਂ ਚੱਕਦੇ ਸੀਗੇ, ਠੀਕ ਆ। ਮੇਰੇ ਕੋਲ ਇਹ ਵੀ ਪ੍ਰੂਫ ਹੈਗਾ ਵਾ।
ਉਹ ਫੋਨ ਸਾਰੇ ਉਹ ਬੰਦ ਕਰ ਦਿੱਤੇ।
ਠੀਕ ਆ ਜੀ।
ਨਹੀਂ, ਤੁਹਾਡੇ ਬੱਚੇ ਕਿਹੜੇ ਕਿਹੜੇ ਸੀ? ਤੁਹਾਨੂੰ ਨਹੀਂ ਆਇਆ ਵੀ ਮੈਂ ਆਹ ਬੱਚੇ ਆਪਦੇ ਛੱਡ ਕੇ ਇੱਕ ਉਹ ਮੁੰਡੇ ਨਾਲ ਜਾਨੀ ਹੈ?
ਖਿਲਾ ਕੇ ਲੈ ਸਿਆਣੇ ਕੋਲ ਖਿਲਾ ਕੇ ਲੈ ਕੇ ਗਏ ਸੀਗੇ ਉਹ ਮੈਨੂੰ ਖਿਲਾ ਕੇ ਲੈ ਕੇ ਗਏ ਸੀਗੇ।
ਸਿਆਣੇ ਕੋਲ ਕੀ ਖਿਲਾਤਾ ਤੈਨੂੰ?
ਉਹ ਤਾਂ ਮੈਨੂੰ ਪਤਾ ਨਹੀਂ, ਮਗਰ ਸਿਆਣੇ ਲਈ ਜਾਂਦੇ ਸੀਗੇ, ਇਹ ਦੋਨੋਂ ਮਾਂ ਪੁੱਤ ਜਾਂਦੇ ਸੀਗੇ ਸਿਆਣੇ ਕੋਲ।
ਉਹ ਤਾਂ ਮਾਂ ਤਾਂ ਕੋਲੇ ਖੜੀ ਆ, ਉਹ ਤਾਂ ਕਹਿੰਦੀ ਮੈਂ ਤਾਂ ਕੰਮ ਕੀਤਾ ਹੀ ਨਹੀਂ।
ਮੋੜ ਕੇ ਆਉਣ ਲੱਗਿਆ ਸੀਗਾ, ਇਹਦਾ ਮਾਂ ਕਹਿੰਦਾ ਮੋੜ ਕੇ ਆਈ ਨਾ, ਜਿੱਥੇ ਜਾਣਾ ਹੈਗਾ ਜਾ। ਇਹ ਤੇ ਮਾਂ ਇਹ।
ਵਸੇਂਗੀ ਸਾਡੇ ਅਸੀਂ ਨਹੀਂ।
ਉਹ ਤਾਂ ਫਿਰ ਐ ਕਹਿੰਦੀ ਹੈ ਨਾ ਵੀ ਜੇ ਤੂੰ ਮੇਰੇ ਮੁੰਡੇ ਨੂੰ ਲੈ ਕੇ ਗਈ ਐ, ਮੈਂ ਤਾਂ ਤੈਨੂੰ ਰੱਖਣਾ ਨਹੀਂਗਾ, ਤੂੰ ਜਿੱਥੇ ਗਈ ਉੱਥੇ ਹੀ ਜਾ। ਤੁਸੀਂ ਤਾਂ ਇਹੀ ਗੱਲ ਆਖੀ ਨਹੀਂ ਭੈਣੇ?
ਜਦੋਂ ਜਦੋਂ ਉੱਥੋਂ ਪੁਲਿਸ ਵਾਲੇ ਕੋਟ ਈਸੇ ਖਾਂ ਤੋਂ ਇੱਥੇ ਆਏ ਆ, ਉਦੋਂ ਵੀ ਇਹਨੇ ਬਿਆਨ ਇਹੀ ਦਿੱਤਾ ਵਾ ਵੀ ਮੈਂ ਇਹਦੇ ਨਾਲ ਪਿਆਰ ਕਰਦੀ, ਮੈਂ ਇਹਦੇ ਨਾਲ ਵਿਆਹ ਕਰਨਾ ਵਾ। ਮੈਂ ਕਿਹਾ ਅਸੀਂ ਨਹੀਂ ਰੱਖਣਾ ਵਾ।
ਨਹੀਂ, ਤੁਸੀਂ ਆਪਾਂ ਮੁੰਡੇ ਨੂੰ ਪੁੱਛਿਆ, ਤੁਸੀਂ ਇਹਨੂੰ ਪਿਆਰ ਕਰਦੇ ਸੀ ਮਾਮੀ ਨੂੰ ਆਦੇ ਨੂੰ? ਕਿੰਨੇ ਚਿਰ ਤੋਂ ਤੁਹਾਡੇ ਰਿਲੇਸ਼ਨ ਸੀ?
ਰਿਲੇਸ਼ਨ ਆਈ ਮਹੀਨਾ ਕੀ।
ਮਹੀਨਾ ਕੁ। ਕੋਈ ਸੋਚਿਆ ਨਹੀਂ ਕੁਝ ਵੀ ਮਾੜਾ ਮੋਟਾ ਵੀ ਮੇਰੀ ਉਮਰ ਕਿੰਨੀ ਹੈ, ਮੇਰੀ ਮਾਮੀ ਦੀ ਕਿੰਨੀ ਹੈ, ਮੈਂ ਕੀ ਕੰਮ ਕਰ ਰਿਹਾ?
ਉਦੋਂ ਇੰਨਾ ਦਿਮਾਗ ਨਹੀਂ ਕੰਮ ਕੀਤਾ ਜੀ, ਬਾਅਦ ਚੋਂ ਅਗਲੇ ਦਿਨ ਪਤਾ ਲੱਗਾ ਜੀ। ਮੈਂ ਸੋਚਿਆ, ਜਦੋਂ ਸਮਝਿਆ ਫਿਰ ਜਾ ਕੇ ਦਿਮਾਗ ਕੰਮ ਕੀਤਾ।
ਕਿਹਨੇ ਸਮਝਾਇਆ ਮੁੜ ਕੇ ਦਿਮਾਗ ਕੰਮ ਕਰ ਗਿਆ?
ਵੱਡੇ ਭਰਾ ਨੇ ਸਮਝਾਇਆ ਜੀ।
ਵੱਡੇ ਭਰਾ ਨੇ?
ਹਾਂਜੀ।
ਹੁਣ ਜਿਹੜੀ ਮੇਨ ਪੁਆਇੰਟ ਵਾਲੀ ਗੱਲ ਆ ਵੀ ਇਹ ਕਾਹਤੋਂ ਇੱਥੇ ਆ, ਇਹਨੂੰ ਤਾਂ ਮੈਂ ਪਿੰਡ 'ਚ ਨਹੀਂ ਆਉਣ ਦਿੰਦਾ ਗਾ, ਰੋਕਿਆ ਹੋਇਆ ਮੈਂ ਪਿੰਡ 'ਚ, ਕਿਸੇ ਕੋਲੇ ਨਹੀਂ, ਕਿਸੇ ਕੰਮ ਤੋਂ ਨਹੀਂ ਆਉਣ ਤੋਂ ਪਿੰਡ 'ਚ। ਹੁਣ ਇਹਨੂੰ ਲੈ ਕੇ ਮੈਂ ਆਇਆ ਆਪਦੀ ਜ਼ਿੰਮੇਵਾਰੀ ਤੇ ਗੱਲ। ਹਾਂਜੀ, ਹੁਣ ਗੱਲ ਕੀ ਆ ਜੀ, ਠੀਕ ਹੈ, ਲੜਾਈ ਕਿਸ ਗੱਲ ਤੋਂ ਹੋਈ ਆ ਵੀ ਹੱਥਾਪਾਈ ਵੀ ਹੋਈ ਆ ਮੇਰੇ ਮਾਮੇ ਨਾਲ।
ਅਸੀਂ ਹੇਠੋਂ ਕੱਢਿਆ ਕਿ ਮਾਮਾ।
ਹਾਂਜੀ।
ਪਹਿਲਾਂ ਗੱਲ ਸੁਣ ਲੈ ਪਹਿਲਾਂ।
ਗੱਲ ਸੁਣ ਲਈ ਮਾਤਾ, ਮਾਤਾ ਗੱਲ ਕਰ ਲਈ।
ਸੁਣ ਲਓ, ਸੁਣ ਲਓ, ਸੁਣ ਲਓ। ਅੱਜ ਤੋਂ 3 ਮਹੀਨੇ ਪਹਿਲਾਂ ਜੀ ਮੈਂ ਨਾ ਆਪਦੇ ਨਾਂ ਤੇ ਇਹਨੂੰ 45,000 ਦੇ ਬੈਟਰੀ ਕਿਸ਼ਤਾਂ ਤੇ ਲੈ ਕੇ ਦਿੱਤੇ ਆ, ਠੀਕ ਆ ਜੀ। ਇਹਨੇ ਮੈਥੋਂ ਬਿਨਾਂ ਪੁੱਛੇ ਬਿਨਾਂ ਦੱਸੇ ਪਰਸੋਂ 14,000 ਵਿੱਚ ਉਹੀ ਬੈਟਰੀ ਵੇਚ ਆਇਆ, ਠੀਕ ਹੈ। ਨਹੀਂ, ਮਾਮਾ ਮੇਰਾ। ਆਹੀ ਮਾਮਾ ਜਿਹਦੇ ਨਾਲ ਮੇਰੀ ਹੱਥੋਂ ਪਾਈ ਹੋਈ ਆ, ਠੀਕ ਹੈ ਜੀ। ਤੇ ਵੇਚ ਆਇਆ। ਮੈਂ ਇਹਦੇ ਕੋਲੇ ਸ਼ਾਮਾਂ ਨੂੰ ਆਇਆ, ਮਾਮਾ ਵੀ ਤੂੰ ਮੇਰੇ ਬੈਟਰੀ ਵੇਚ ਤੇ ਵੀ ਮੈਂ ਤਾਂ ਤੈਨੂੰ ਲੈ ਕੇ ਦਿੱਤਾ ਸੀ। ਇਹ ਕਹਿੰਦਾ ਮੇਰਾ ਕੰਮ ਨਹੀਂ ਚੱਲਦਾ, ਮੈਨੂੰ ਕਰ ਕਰਾ ਕੇ ਇਹਦਾ ਲੋਨ ਨਹੀਂ ਪਾਸ ਹੋਇਆ, ਮੇਰੇ ਨਾਂ ਤੇ ਲੋਨ ਪਾਸ ਹੋ ਗਿਆ ਜੀ। 45,000 ਦੇ ਬੈਟਰੀ ਮੈਂ ਆਪਦੇ ਨਾਂ ਤੇ ਲੈ ਕੇ ਦਿੱਤੇ ਇਹਨੂੰ ਤੇ ਇਹਨੇ ਮੇਥੋਂ ਬਿਨਾਂ ਪੁੱਛੇ ਦੱਸੇ 14,000 'ਚ ਵੇਚ ਆਇਆ। ਹਜੇ 6 ਕਿਸ਼ਤਾਂ ਪਈਆਂ 4370 70 ਰੁਪਏ ਦੀਆਂ ਜੀ, 27,000 ਰੁਪਿਆ ਤੇ 200 ਰੁਪਿਆ ਹਜੇ ਕਿਸ਼ਤਾਂ ਪਈਆਂ ਜੀ। ਤੇ ਇਹ ਵੇਚ ਕੇ ਬਾਹੁਬਲੀ ਦੀਆਂ ਬੈਟਰੀਆਂ ਤੇ ਬਾਹੁਬਲੀ ਲਾਤਾ ਅੰਦਰ, ਹਜੇ ਵੀ ਖੜਾ ਜੀ, ਠੀਕ ਆ। ਤੇ ਇਹਨੇ ਸਮਾਨ ਪੈਕ ਕੀਤਾ, ਮੈਂ ਚੱਲਿਆ। ਮੈਂ ਕਿਹਾ ਮਾਮਾ ਮੇਰੀਆਂ ਕਿਸ਼ਤਾਂ। ਇਹ ਕਹਿੰਦਾ ਵੀ ਮੈਂ ਜਾ ਕੇ ਉੱਥੇ ਟਾਈਮ ਤੇ ਟਾਈਮ ਦੇ ਦਿਆ ਕਰੂੰਗਾ, ਤੈਨੂੰ ਪਾ ਦਿਆ ਕਰੂੰਗਾ। ਤੇ ਮੈਂ ਕਿਹਾ ਮੈਨੂੰ ਕੀ ਯਕੀਨ ਆ ਬਈ ਤੂੰ ਗੱਡੀ ਦਾ ਆਪਦੀ ਅੰਦਰ ਲਾ ਚੱਲਿਆ, ਤੂੰ ਚੱਲਿਆ। ਮੈਨੂੰ ਕਹਿੰਦਾ ਵੀ ਸਾਲ 2 ਸਾਲ ਬਾਅਦ ਮੈਂ ਮੁੜੂੰਗਾ। ਤੇ ਮੈਂ ਤਾਂ ਕੋਈ ਯਕੀਨ ਨਹੀਂ ਰਿਹਾ। ਮੈਂ ਕਿਹਾ ਮਾਮਾ ਤੂੰ ਗੱਡੀ ਮੇਰੇ ਕੋਲੇ ਲਾ ਦੇ, ਤੇਰੀ ਉਵੇਂ ਰਹੂਗੀ, ਤੂੰ ਕੋਈ ਲਿਖਤ ਪੜਤ ਕਚਹਿਰੀਆਂ ਚੱਲ ਕੇ ਆਪਾਂ ਕਰ ਲੈਂਦੇ ਆ, ਠੀਕ ਆ। ਇਹ ਕਹਿੰਦਾ ਮੈਂ ਕੋਈ ਲਿਖਤ ਪੜਤ ਨਹੀਂ ਕਰਨੀ, ਮੈਨੂੰ ਤੇਰੇ ਤੇ ਯਕੀਨ ਹੀ ਨਹੀਂ ਹੈਗਾ ਗਾ।
ਜੀ, ਆ ਹੋਰ ਵੀ ਨਗਰ ਦੇ ਲੋਕ ਖੜੇ ਆ, ਆਪਾਂ ਇਹਨਾਂ ਨੂੰ ਪੁੱਛ ਲੈਣੇ ਇੱਕ ਮਿੰਟ। ਬਾਈ ਆਓ ਇੱਕ ਮਿੰਟ, ਵੀ ਜਿਵੇਂ ਹੁਣ ਇਹ ਦੱਸ ਰਹੇ ਆ।
ਇਹ ਚੀਜ਼ ਦਾ ਸਰ ਆਪਾਂ ਨੂੰ ਨਹੀਂ ਪਤਾ, ਇਹ ਇਹਨਾਂ ਦਾ ਘਰ ਦਾ ਮਸਲਾ ਹੈ, ਆਪਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਹੈਗਾ ਵੀ ਲੋਨ ਇਹਨਾਂ ਦੇ
ਨਹੀਂ, ਲੋਨ ਦੀ ਗੱਲ ਨਹੀਂ, ਜਿਵੇਂ ਇਹ ਕਹਿੰਦੇ ਆ ਵੀ ਇੱਕ ਮਾਮੀ ਹੈ, ਇੱਕ ਭਾਣਜਾ ਹੈ।
ਹਾਂਜੀ।
ਮਾਮੀ ਨੂੰ ਲੈ ਕੇ ਭਾਣਜਾ ਭੱਜ ਗਿਆ।
ਮਾਮੀ ਨੂੰ ਲੈ ਕੇ ਭਾਣਜਾ ਭੱਜ ਗਿਆ। ਇਹ 10-12 ਦਿਨ ਇੱਧਰ ਉੱਧਰ ਘੁੰਮਦੇ ਰਹੇ, ਫੇਰ ਵਾਪਸ ਆ ਗਏ। ਇਹ ਘਰੇ ਆ ਗਏ, ਆਪਦੀ ਮੰਮੀ ਕੋਲੇ ਆ ਗਿਆ ਮੁੰਡਾ ਇਹ। ਉੱਥੋਂ ਜਾ ਕੇ ਮੈਂ ਗਿਆ ਨਾਲ, ਇਹ ਕਹਿੰਦੇ ਸੀ ਪੁਲਿਸ ਕੇਸ ਹੋਊਗਾ ਵੀ ਸਵੇਰੇ ਇਦਾਂ ਦੀ ਉੱਥੇ ਬੈਠ ਕੇ ਰਾਜੀਨਾਮਾ ਕਰਾਵਾਂਗੇ। ਉਹ ਰਾਜੀ ਹੋ ਗਈ ਕੁੜੀ, ਕਹਿੰਦੀ ਵੀ ਮੈਂ ਆਪਦੇ ਬੰਦੇ ਨਾਲ ਜਾਣਾ। ਇਹਨਾਂ ਨੇ ਵੀਡੀਓ ਬਣਾਈ ਪ੍ਰੋਪਰ ਤੇ ਇਹਦੇ ਨਾਲ ਬੈਠ ਕੇ ਘਰੇ ਆ ਗਈ। ਉਹਦੇ ਦੀ ਇਹ ਘਰੇ ਆ ਮੁੰਡਾ ਹੁਣ ਫੇਰ ਇੱਧਰ ਆਉਣ ਜਾਣ ਲੱਗ ਗਿਆ ਗਲੀ 'ਚ। ਇਹ ਇਹਦਾ ਵੱਡਾ ਭਰਾ ਰਹਿੰਦਾ ਵੇ ਇੱਧਰ, ਇਹਦੇ ਘਰੇ ਆਉਂਦਾ ਜੀ। ਉਹਦੀ ਵੀ ਬੇਟੀ ਜਵਾਨ ਆ, ਇੱਥੇ ਫਿਰਦੀ ਹੋਣੀ ਆ, ਐਡੀ ਸਾਰੀ ਕੁੜੀ ਆ। ਅਸੀਂ ਇਹੀ ਕਹਿੰਦੇ ਵੀ ਅੱਜ ਇਹ ਆਪਦੀ ਮਾਮੀ ਨੂੰ ਲੈ ਗਿਆ, ਕੱਲ ਨੂੰ ਉਹਦੀ ਧੀ ਨੂੰ ਬਖਸ਼ੂਗਾ। ਮੇਰੇ ਘਰੇ ਮੇਰੇ ਤਿੰਨ ਬੇਟੀਆਂ ਆ ਜੀ, ਸਾਨੂੰ ਵੀ ਡਰ ਆ। ਇਹ ਹਨੇਰੇ ਸਵੇਰੇ ਆਉਂਦੇ ਆ ਜੀ।
ਤੁਹਾਨੂੰ ਵੀ ਡਰ ਹੋਣਾ ਹੈ?
ਹਾਂਜੀ, ਡਰ ਆ ਜੀ ਸਾਨੂੰ। ਪਹਿਲਾ ਗੇਟ ਮੇਰਾ ਹੀ ਪੈਂਦਾ ਗਲੀ ਤੇ, ਸਾਨੂੰ ਪੂਰਾ ਡਰ ਆ ਵੀ ਇਹ ਕਿਸ ਲਈ ਆਉਂਦੇ ਆ ਇੱਧਰ।
ਜਿਹੜੇ ਬੰਦੇ ਨੇ ਆਦੀ ਮਾਮੀ ਨਹੀਂ ਬਖਸ਼ੀ।
ਬਖਸ਼ੀ, ਉਹ ਸਾਨੂੰ ਕੀ ਬਖਸ਼ੂਗਾ? ਅਸੀਂ ਕੀ ਲੱਗਦੇ ਆ ਇਹਦੇ?
ਬਸ ਆਹੀ ਹੈ ਗੱਲ ਜੀ।
ਮਾਮੀ ਦੀ ਉਮਰ 40 ਸਾਲ ਦੱਸ ਰਹੇ ਆ।
ਨਹੀਂ ਜੀ, ਇੰਨੀ ਨਹੀਂ ਗੀ, 40 ਸਾਲ ਦੀ ਤਾਂ ਨਹੀਂ ਉਮਰ, 27 28 ਸਾਲ ਮੰਨ ਕੇ ਚਲੋ, 30 ਸਾਲ ਹੋਊਗੀ।
30 ਸਾਲ ਤੇ ਮੁੰਡੇ ਦੀ ਉਮਰ ਕਿੰਨੀ ਹੈ?
ਮੁੰਡਾ ਤਾਂ ਸਾਡੇ ਹੱਥਾਂ 'ਚ ਜੰਮਿਆ ਪਲਿਆ ਜੀ, ਇਹ 22 22 ਸਾਲ ਦੱਸਦੇ ਆ। ਇਹ ਤਾਂ ਛੋਟਾ ਜਿਹਾ ਹੀ ਖੇਡਦੇ ਹੁੰਦੇ ਸੀਗੇ, ਸਾਡੇ ਕੋਲੇ ਪਲੇ ਆ ਇਹ। ਇਹਨਾਂ ਨੇ ਜਗ੍ਹਾ ਪਹਿਲਾਂ ਲਈ ਸੀ, ਮੈਂ ਆ ਬਾਅਦ ਚ ਲਈ ਇਹਨਾਂ ਨਾਲ। 2000 ਮੇਰਾ ਖਿਆਲ ਵੀ 2013 ਚ ਮੈਂ ਆਇਆ ਇੱਥੇ, 13 14 ਚ। ਇਹ ਮੇਰੇ ਨਾਲੋਂ ਪਹਿਲਾਂ ਦੇ ਬੈਠੇ ਇੱਥੇ ਆ। ਬਾਈ ਨੇ ਵੀ ਬਾਅਦ ਚ ਲਈ, ਦਰਸ਼ਨ ਨੇ ਵੀ। ਅਸੀਂ ਤਿੰਨੇ ਘਰ ਬਾਅਦ ਚ ਆਏ ਆ ਜੀ, ਇਹ ਪਹਿਲਾਂ ਤੋਂ ਇਹ ਰਹਿ ਰਹੇ ਆ। ਹਾਂਜੀ, ਆਹੀ ਗੱਲਬਾਤ ਹੈ ਜੀ।
ਇਹਨਾਂ ਦਾ ਮੇਰਾ ਹੱਥ ਬੰਨ ਕੇ ਬੇਨਤੀ।
ਜੀ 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 ਉਹ ਕਹਿੰਦੇ ਆ ਵੀ ਸਾਨੂੰ ਵੀ ਡਰ ਹੋਇਆ ਪਿਆ। ਮਹੱਲੇ ਵਾਲੇ ਕਹਿੰਦੇ ਸਾਨੂੰ ਡਰ ਆ ਪੂਰਾ ਵੀ ਜਦੋਂ ਇਸ ਨੇ ਆਦੀ ਮਾਮੀ ਨਹੀਂ ਬਖਸ਼ੀ, ਮਾਮੀ ਨੂੰ ਲੈ ਗਿਆ ਭਜਾ ਕੇ, ਸਾਨੂੰ ਡਰ ਆ ਸਾਡੀਆਂ ਕੁੜੀਆਂ ਮਟਿਆਰਾਂ, ਸਾਡੀਆਂ ਬਹੂਆਂ ਮਟਿਆਰਾਂ, ਉਹਨਾਂ ਨੂੰ ਕੱਲ੍ਹ ਨੂੰ ਰਾਤ ਬਰਾਤੇ ਲੈ ਕੇ ਨਾ ਭੱਜੇ।
ਸਰ, ਇਹ ਹਜੇ ਕੰਮ ਘਰੇ ਕਰਦਾ ਵਾ, ਫੈਕਟਰੀ 'ਚ ਲੱਗਾ ਵਾ। ਇਹ ਤਾਂ ਜਿਹੜਾ ਬੈਟਰੀ ਕਰਕੇ ਤਾਂ ਅਸੀਂ ਰਾਤ ਇੱਥੇ ਰਹਿੰਦੇ ਆ ਵੀ ਕਿਤੇ ਮਾਮਾ ਭੱਜ ਨਾ ਜਾਵੇ। ਸਾਰਾ ਕੁਝ ਪਿਆ ਵਾ।
ਇਹ ਜੀ ਕੱਲ ਸਮਾਨ ਲੈ ਕੇ ਭੱਜ ਚੱਲਿਆ ਸੀ ਸਾਰਾ, ਬਿਨਾਂ ਕੋਈ ਕੈਸੇ ਦਿੱਤੇ।
ਭੱਜ ਚੱਲੇ ਸੀ, ਇਹਨਾਂ ਨੂੰ ਰੋਕਿਆ ਵਾ, ਕਹਿੰਦਾ ਸਾਨੂੰ ਪੱਟ ਲੋ, ਕੀ ਪੱਟਦੇ ਆ।
ਮੇਰਾ ਵੀ ਗੱਲ ਸੁਣੋ ਜੀ। ਲੋਨ ਇਹਨੇ ਕਰਾਇਆ ਸੀਗਾ, ਠੀਕ ਆ, ਮਹੀਨੇ ਬਾਅਦ ਮੇਰੇ ਕੋਲੇ ਆਇਆ ਵਾ, ਕਹਿੰਦਾ
ਤੁਸੀਂ ਲੋਨ ਦੀ ਗੱਲ ਛੱਡੋ, ਜਿਹੜੀ ਦੂਜੀ ਗੱਲ ਸੀ ਉਹ ਕਰੋ ਤੁਹਾਡੀ।
ਦੂਜੀ ਗੱਲ ਤਾਂ ਮੈਂ ਤੁਹਾਨੂੰ ਦੱਸਤਾ ਜੀ। ਹਾਂਜੀ, ਮੈਂ ਦਿਨ ਰਾਤ ਵੀ ਕੰਮ ਕਰਦਾ ਵਾਂ। ਆ ਜਿਹੜਾ ਬਾਈ ਆਇਆ ਵਾ, ਇਹਦੇ ਨਾਲ ਵੀ ਟਰੈਕਟਰ ਤੇ ਮੈਂ ਜਾਂਦਾ ਹੁੰਦਾ ਵਾਂ 2 ਵਜੇ ਰਾਤ ਨੂੰ। ਉਦੋਂ ਬਾਅਦ ਮੈਨੂੰ ਆਪ ਨਹੀਂ ਪਤਾ ਹੁੰਦਾ ਘਰੇ ਕੀ ਹੁੰਦਾ ਨਹੀਂ ਹੁੰਦਾ ਵਾ। ਦਿਨ ਰਾਤ ਮੈਂ ਕੰਮ ਕਰਦਾ ਹੁੰਦਾ ਵਾਂ। ਹਾਂਜੀ, ਤੇ ਇਹ
ਜੀ, ਫਿਰ ਤੁਹਾਡਾ ਬੇਟਾ ਜਿਹੜਾ ਇਹ ਤੁਹਾਡੇ ਪਰਿਵਾਰ 'ਚ ਹੀ ਰਹੂਗਾ ਜਾਂ ਪਾਸੇ ਰਹੂਗਾ, ਜਿਵੇਂ ਉਹ ਦੱਸ ਰਹੇ ਆ ਵੀ?
ਸਰ, ਸਾਡੇ ਬੇਟਾ ਕੰਮ ਤੇ ਜਾਂਦਾ ਵਾ, ਛੁੱਟੀ ਕਰਾ ਕੇ 2 ਦਿਨ ਇੱਥੇ ਆ। ਬਾਕੀ ਦੂਜੀ ਗੱਲ ਇਹ ਆ, ਜਦੋਂ ਮੇਰਾ ਬੇਟਾ ਨਸ਼ਾ ਕਰਦਾ ਵਾ, ਅਸੀਂ ਉਹ ਘਰੇ ਰੱਖੇ ਆ ਤੇ ਤੈਨੂੰ ਤਾਂ ਪਤਾ ਹੀ, ਤੂੰ ਤਾਂ ਇਹੋ ਜਿਹਾ ਕੰਮ ਨਹੀਂ ਕਰ ਸਕਦਾ ਵਾ। ਅਜੇ ਆ ਜਾ ਸਾਡੇ ਘਰੇ ਮੈਗੀ ਬਣਾਈ ਆ, ਅਜੇ ਆ ਜਾ ਟੀਵੀ ਵੇਖੀਏ। ਇਹ ਸੁੱਤੇ ਪਏ ਨੂੰ ਲੈ ਕੇ ਆਇਆ ਇੱਥੇ ਮੈਗੀ ਖਵਾਉਣ ਨੂੰ।
ਪ੍ਰੂਫ ਹੈਗਾ ਜੀ ਇਹਨਾਂ ਕੋਲੇ।
ਸ਼ਾਮ ਨੂੰ ਮੇਰਾ ਘਰ ਵਾਲਾ ਆਇਆ ਇਹਨੂੰ ਸੱਦਣ, ਇਹ ਵਿਚਾਲੇ ਬੈੱਡ ਤੇ ਪਿਆ ਵਾ, ਦੋਨੇ ਪਾਸੇ ਦੋ ਜੀ ਪਏ ਆ।
ਇਹਨਾਂ
ਕਾਹਤੋਂ? ਕਹਿੰਦਾ ਮੈਂ ਉੱਤੋਂ ਦੀ ਫੜਨਾ ਇਹਨਾਂ ਨੂੰ। ਸਰ, ਕੀ ਫੜੋਗੇ ਤੁਸੀਂ, ਦੱਸੋ ਮੈਨੂੰ?
ਇਹ ਇਲਜ਼ਾਮ ਇਹ ਇਲਜ਼ਾਮ ਲਾਈ ਜਾਂਦੇ, ਇਹਨਾਂ ਕੋਲੇ ਪ੍ਰੂਫ ਹੈਗਾ ਜੀ?
ਸਹੁੰ ਖਾਓ ਮੁੰਡੇ ਤੇ, ਕੁੜੀ ਮੁੰਡੇ ਤੇ, ਮੈਂ ਵੀ ਸਹੁੰ ਖਾਨੀ ਇਸ ਗੱਲ ਤੇ।
ਪ੍ਰੂਫ ਹੈਗਾ ਜੀ? ਇਹਨਾਂ ਨੂੰ ਪ੍ਰੂਫ ਦੇ ਦਿਓ ਤਾਂ ਮੈਂ ਮੰਨ ਲੂੰਗਾ, ਠੀਕ ਆ ਨਾ?
ਬਾਕੀ ਆ ਸਾਲ ਹੋ ਗਿਆ, ਇੱਕ ਸਾਲ ਹੋ ਗਿਆ ਸਰ ਠੰਡ 'ਚ। ਇਹ ਕਹਿੰਦੀ ਆ ਮੈਨੂੰ ਜਾ ਕੇ ਵੀ ਦੀਦੀ ਤੂੰ ਨਾ ਦੋਨੇ ਮੁੰਡੇ ਦਾ ਵਿਆਹ ਕਰਾ ਦੇ। ਮੈਂ ਕਿਹਾ ਕਿਹੜੀ ਗੱਲੋਂ? ਮੈਂ ਕਿਹਾ ਹਜੇ ਕੁੜੀਆਂ ਰਹਿੰਦੇ, ਤੂੰ ਮੁੰਡੇ ਦਾ ਵਿਆਹ ਕਿਵੇਂ ਕਰਾ ਦਾਂ ਮੈਂ? ਪੁੱਛ ਲਓ ਮੂੰਹ ਤੇ, ਇਹਨੇ ਮੈਨੂੰ ਖੁਦ ਕਿਹਾ ਵਾ। ਮੈਂ ਕਿਹਾ ਕੋਈ ਵਜ੍ਹਾ ਵਾ, ਕੁੜੀ ਵੇਖੀ ਹੈ? ਕਹਿੰਦੇ ਨਹੀਂ, ਇਹਨਾਂ ਤੋਂ ਤੂੰ ਵਿਆਹ ਕਰਾ ਦੇ, ਛੇਤੀ ਕਰਾ ਦੇ ਵਿਆਹ ਤੂੰ। ਮੈਨੂੰ ਸਮਝ ਨਹੀਂ ਆਈ ਸਰ ਵੀ ਇਹਨੇ ਕਿਉਂ ਕਿਹਾ, ਕਾਹਤੋਂ ਕਿਹਾ ਵਾ।
ਤੁਸੀਂ ਮਾਮੀ ਰੱਖਣਾ ਚਾਹੁੰਦੇ ਹੋ ਜੇ ਮਾਮੀ ਕਹਿੰਦੀ ਹੈ ਵੀ?
ਨਾ ਸਰ।
ਨਹੀਂ ਸਰ, ਮੈਂ ਜਿਵੇਂ ਇਹ ਵੀ ਕਹਿੰਦੇ, ਆਪਣੇ ਗੁਆਂਢੀ ਵੀ ਕਹਿੰਦੇ ਵੀ ਗਲੀ 'ਚ ਨਹੀਂ ਆਉਣਾਗਾ। ਮੇਰਾ ਸਵੇਰੇ ਜਾਣਾ 7 ਵਜੇ ਕੰਮ ਤੇ ਜੀ, ਤੇ ਉੱਧਰੋਂ ਮੈਂ 6:30 ਵਜੇ, 6 ਵਜੇ ਪਿੰਡ ਆਉਣਾ ਵਾਪਸ ਡੇਲੀ। ਤੇ ਕੱਲ੍ਹ ਵੀ ਛੁੱਟੀ। ਨਹੀਂ ਨਹੀਂ, ਮੈਨੂੰ ਪਤਾ ਆਂਟੀ ਮੇਰੀ ਗਲਤੀ ਹੈ, ਮੈਂ ਆਪ ਤੁਹਾਡੀ ਗੱਲ ਸਮਝਦਾ, ਮੈਂ ਤੁਹਾਡੀ ਗੱਲ ਸਮਝਦਾ। ਮੇਰੇ ਨਾਲ ਜਦੋਂ ਮੈਂ ਤੁਹਾਨੂੰ ਸੱਦਿਆ, ਤੁਸੀਂ ਖੜ੍ਹੇ ਆ ਸਾਡੇ ਨਾਲ, ਨੇ ਰਾਤ ਬਰਾਤ ਵੀ ਸਾਡੇ ਨਾਲ ਗਏ ਆ ਕੰਮ ਤੇ। ਤੇ ਮੈਂ ਕਹਿੰਦਾ ਗਲਤ ਪਤਾ, ਮੈਂ ਕਿਵੇਂ ਇਹਨਾਂ ਨੂੰ ਵੀ ਕਹਿੰਦਾ ਵੀ ਮੈਂ ਗਲੀ 'ਚ ਨਹੀਂ ਆਉਂਦਾ ਗਾ। ਮੇਰਾ ਸਵੇਰ ਡੇਲੀ ਦਾ ਰੂਟੀਨ ਆ, 7 ਵਜੇ ਜਾਣਾ ਹੁੰਦਾ ਤੇ 6:30 ਵਜੇ, 6 ਵਜੇ ਪਿੰਡ ਵਾਪਸ ਆਉਣਾ ਹੁੰਦਾ ਵਾ। ਪਿੰਡ ਦਾ ਤਾਂ ਮੇਰਾ ਗੇੜਾ ਹੁੰਦਾ ਹੀ ਨਹੀਂ ਗਾ, ਰਾਤ ਨੂੰ ਮੁੜਦਾ ਵਾਂ, ਆ ਕੇ ਘਰੇ ਸੌਂ, ਰੋਟੀ ਪਾਣੀ ਖਾ ਕੇ ਫੇਰ ਸਵੇਰੇ ਉੱਠ ਕੇ ਕੰਮ ਤੇ। ਮੈਂ ਇੰਨਾ ਹੀ ਕਹਿਣਾ ਜੀ।
ਹੁਣ ਜਿਵੇਂ ਮਹੱਲੇ ਵਾਲਿਆਂ ਦਾ ਤੁਹਾਡੇ ਤੇ ਇੰਨਾ ਵਿਸ਼ਵਾਸ ਬਣਿਆ ਸੀ, ਅੱਜ ਤੁਹਾਨੂੰ ਲੱਗਦਾ ਵੀ ਉਹਨਾਂ ਦਾ ਵਿਸ਼ਵਾਸ ਵੀ ਮੈਥੋਂ ਉੱਠਦਾ ਜਾਂਦਾ?
ਵਿਸ਼ਵਾਸ ਬਿਲਕੁਲ ਉੱਠ ਗਿਆ ਜੀ, ਬਿਲਕੁਲ ਉੱਠ ਗਿਆ ਵਿਸ਼ਵਾਸ ਜੀ ਇਹਨਾਂ ਦਾ।
ਉਹ ਵੀ ਡਰੇ ਇੱਕ ਵੀ ਸਾਡੀਆਂ ਕੁੜੀਆਂ, ਧੀਆਂ, ਭੈਣਾਂ, ਮਟਿਆਰਾਂ ਕੱਲ ਤੂੰ ਲੈ ਕੇ ਭੱਜ ਉਹਨਾਂ ਨੂੰ।
ਪੂਰਾ ਮਹੱਲੇ 'ਚ ਪ੍ਰਭਾਵ ਪੈਂਦਾ ਜੀ ਇਹ ਗੱਲ ਦਾ।
ਉਹ ਇਹ ਕਹਿ ਰਹੇ ਨਾ ਵੀ ਆਦੀ ਮਾਮੀ ਨਹੀਂ ਬਖਸ਼ੀ ਇਹਨੇ ਤੇ ਦੂਜੇ ਨੂੰ ਕਿੱਥੋਂ ਬਖਸ਼ੂਗਾ?
ਮੈਂ ਹੀ ਮੰਨਦਾ ਜੀ ਮੈਂ ਵੀ।
ਸਰ, ਇੱਕ ਹੱਥ ਨਾਲ ਤਾਲੀ ਮਾਰ ਕੇ ਵੇਖੋ, ਨਹੀਂ ਨਾ ਵੱਜਦੀ ਆ। ਦੋ ਹੱਥ ਨਾਲ ਤਾਲੀ ਮਾਰੋਗੇ ਤਾਂ ਦੋਨੇ ਹੱਥ ਨਾਲ ਤਾਲੀ ਵੱਜਦੀ ਹੈ। ਗਲਤੀ ਦੋਨਾਂ ਨੇ ਕੀਤੀ ਆ, ਗਲਤੀ ਦੋਨਾਂ ਨੇ ਕੀਤੀ ਆ। ਮੈਂ ਤੇ ਕਹਿੰਦਾ ਦੋਨਾਂ ਨੂੰ ਜਾ ਕੇ ਨਾ ਹਵਾਲਾ 'ਚ ਬੰਦ ਕਰੋ ਇਹਨਾਂ ਨੂੰ ਤੇ ਇਹਨਾਂ ਨੂੰ ਪਟੇ ਦੇ ਮਾਰ ਚਰੋ ਇਹਨਾਂ ਨੂੰ, ਫੇਰ ਗੱਲ ਹੁੰਦੀ ਆ। ਪੁਲਿਸ ਵਾਲੇ ਨੇ ਕਿਹਾ ਸੀ 10 ਵਜੇ ਉਹਨਾਂ ਨੂੰ ਹਾਜ਼ਰੀ ਕਰੋ, ਇਹਨਾਂ ਨੂੰ ਕਿਹਾ, ਕਹਿੰਦਾ ਅਸੀਂ ਨਹੀਂ ਜਾਣਾ ਵਾ। ਕਿਉਂ ਨਹੀਂ ਜਾਣਾ ਵਾ?
ਇਹਨਾਂ ਨੂੰ ਪੁੱਛੋ ਜੀ, ਸਰਪੰਚ ਕੋਲੇ ਆ ਕਾਹਦੇ ਲਈ ਗਏ ਸੀਗੇ?
ਸਰਪੰਚ ਕੋਲ ਗਏ ਸੀਗੇ, ਭਾਈ ਤੇਰੀ ਵਹੁਟੀ, ਉਹ ਆਪਦੀ ਵਹੁਟੀ ਨੂੰ ਲੈ ਕੇ
ਜੇਲ੍ਹ ਜਾਣ ਨੂੰ ਤਿਆਰ ਹੈਗਾ, ਉਹਨੂੰ ਵੀ ਲੈ ਕੇ ਚਲੋ, ਮੈਨੂੰ ਵੀ ਲੈ ਕੇ ਚਲੋ। ਜੇਲ੍ਹ ਮੈਂ ਸਜ਼ਾ ਕੱਟਣ ਨੂੰ ਤਿਆਰ ਹੈਗਾ। ਮੇਰਾ 30,000 ਖਾ ਗਏ, ਖਾ ਕੇ ਉਹ ਕਹਿੰਦਾ ਕਿ ਮੈਂ ਕੁਛ ਨਹੀਂ ਕੀਤਾ, ਮੈਂ ਜਾਣ ਨੂੰ ਤਿਆਰ ਹੈਗਾ।
30,000 ਕਿੱਥੋਂ ਲੈ ਗਿਆ? ਘਰੋਂ ਲੈ ਗਿਆ, ਖਾਤੇ 'ਚ?
ਘਰੋਂ ਤੋਂ ਲੈ ਕੇ ਗਿਆ, 10,000 ਖਾਤੇ में ਸੀਗਾ ਤੇ 20,000 ਮੈਂ 10,000 15,000।
ਕਿਸ ਤਾਰਨਾ ਸੀ? ਠੀਕ ਆ ਨਾ? ਆਵੇ ਪਰਦਾ ਪਾਉਣ ਲਈ 100 ਗੱਲ ਝੂਠੀ।
ਫੋਨ ਲਵਾ ਕੇ ਪੁੱਛੋ ਤੁਸੀਂ। ਸਰ, ਇਹਨਾਂ ਦੇ ਫੈਮਿਲੀ ਨੂੰ ਫੋਨ ਲਾਵੇ ਇਹ ਇਸ ਟਾਈਮ, ਤੁਹਾਨੂੰ ਮੈਂ ਗੱਲਾਂ ਰਿਕਾਰਡਿੰਗ ਸੁਣਨੇ ਦਾ ਸੁਣਾ ਦੂੰਗੀ ਮੈਂ।
ਹੁੰਦਾ ਮੈਂ ਤੁਹਾਨੂੰ ਮੀਡੀਆ ਵਾਲੇ ਨੂੰ ਨਹੀਂ ਸੱਦ ਕੇ ਆਹ ਗੱਲ ਦੱਸਣਾ ਸੀਗਾ, ਠੀਕ ਆ ਜੀ। ਤੇ ਬਾਕੀ ਰਹਿ ਗਈ ਲਾਉਣ ਦੀ ਗੱਲ, 50,000 ਰੁਪਈਆ ਮੈਂ ਇਹਨੂੰ ਦਿੱਤਾ ਸੀਗਾ, ਹੁਣ ਮੁੱਕਰਦੇ ਆ।
ਮੈਂ ਕਿਹਾ ਵੀ ਗਲਤੀ ਇਹਦੀ, ਇਹ ਬੱਚੇ ਛੱਡ ਕੇ ਕਾਹਤੋਂ ਗਈ? ਵੀ ਉਹ ਤਾਂ ਨਸ਼ਾ ਪੱਤਾ ਕਰਦਾ, ਠੀਕ ਆ, ਇਹਨੂੰ ਨਹੀਂ ਪਤਾ ਲੱਗਾ ਵੀ ਮੈਂ ਆਪਦੇ ਬੱਚੇ ਛੱਡ ਕੇ ਜਾ ਰਹੀ ਆ। ਸ਼ਰਮ ਆਉਣੀ ਚਾਹੀਦੀ ਆ ਵੀ ਆਪਾਂ ਆਪਦੀ ਇੱਜ਼ਤ ਨੂੰ ਆਪਦੇ ਹੱਥ ਰੱਖੀਏ ਹੈ। ਆਪਾਂ ਨੂੰ ਲੋਕਾਂ 'ਚ ਮੂੰਹ ਦਿਖਾਉਣ ਜੋਗੇ ਨਹੀਂ ਰਹਿੰਦੇ ਆਪਾਂ ਵੀ, ਅਗਲਾ ਘਰੇ ਨਹੀਂ ਵਾੜਦਾ ਕਿਸੇ ਨੂੰ ਵੀ ਐਦਾਂ।
ਇੱਕ ਹੱਥ ਨਾਲ ਨਹੀਂ ਵੱਜੀ।
ਹਾਂ, ਦੋ ਹੱਥੀ ਵੱਜਦੀ ਤਾੜੀ, ਇੱਕ ਹੱਥ ਨਹੀਂ। ਉਹ ਇਹ ਗਈ ਤੇ ਉਹ ਲੈ ਕੇ ਗਿਆ ਇਹਨੂੰ, ਠੀਕ ਆ। ਹੁਣ ਮੈਂ ਆ, ਜੇ ਮੈਂ ਹੁਣ ਕਹੂੰਗੀ ਲੈ ਕੇ ਜਾ ਮੈਨੂੰ, ਫੇਰ ਹੀ ਲੈ ਕੇ ਜਾਊ। ਘਰੋਂ ਤਾਂ ਕੋਈ ਚੱਕ ਕੇ ਲਿਜਾ ਨਹੀਂ ਸਕਦਾ ਕਿਸੇ ਨੂੰ ਹੈ। ਦੋਵਾਂ ਦੀ ਰਹਿ ਹੋਊਗੀ ਤਾਂ ਫੇਰ ਬੰਦਾ ਜਾਊਗਾ, ਤੇ ਘਰੋਂ ਆਪਣ ਕੋਈ ਆਪਾਂ ਆਪਦੇ ਜੀਆਂ ਚੋਂ ਕਿਵੇਂ ਭੱਜ ਜਾਂਗੇ?
ਸਾਰਾ ਕੁਛ ਸਹਿਮਤੀ ਨਾਲ ਹੋਇਆ।
ਹਾਂ, ਸਹਿਮਤੀ ਨਾਲ ਗੱਲ ਹੁੰਦੀ ਆ, ਇਹ ਥੋੜੀ ਹੁੰਦੀ ਇੱਕ ਤੇ ਨਹੀਂ ਗਲਤੀ ਹੁੰਦੀ, ਗਲਤੀ ਦੋਨਾਂ ਦੀ, ਇਹਨਾਂ ਦੀ ਦੋਨਾਂ ਦੇ। ਹੁਣ ਇੱਥੇ ਧੀਆਂ ਭੈਣਾਂ ਤਾਂ ਸਭ ਦੀਆਂ ਹੈ। ਜੇ ਕੋਈ ਇਹ ਹੁਣ ਇਹ ਕੰਮ ਕਰਦੇ ਆ, ਗਾਂ ਦੂਜੇ ਬੱਚੇ ਤੇ ਵੀ ਅਸਰ ਪੈਂਦਾ ਵੀ ਭਾਈ ਇਹ ਕੰਮ ਕਰਦੇ, ਉਹਨੂੰ ਨੀ ਕੁਛ ਕਿਹਾ ਤੇ ਦੂਜੇ ਨੂੰ ਕੀ ਕਹੂਗਾ ਕੋਈ? ਹੁਣ ਪਿੰਡ 'ਚ ਕਿੰਨੀ ਬਦਨਾਮੀ ਆ, ਇਸ ਪਿੰਡ 'ਚ ਬਹੁਤ ਜ਼ਿਆਦਾ ਬਦਨਾਮੀ। ਅਗਲਾ ਆਂਦਾ ਫਲਾਨੇ ਦੀ ਜਨਾਨੀ ਗਈ ਆ, ਠੀਕ ਆ, ਅਗਲਾ ਆਂਦਾ ਉਹਦੇ ਆਸ ਗੁਆਂਢ ਨੂੰ ਨਹੀਂ ਪਤਾ ਇਸ ਚੀਜ਼ਾਂ। ਅਗਲਾ ਇਹ ਕਹਿੰਦਾ ਵੀ ਆਸ ਗੁਆਂਢ ਨੂੰ ਪਤਾ ਹੋਣਾ ਚਾਹੀਦਾ ਵੀ ਕਿੱਥੇ ਗਏ। ਸਾਨੂੰ ਕੀ ਪਤਾ, ਅਸੀਂ ਕੰਮਾਂ ਤੇ ਜਾਂਦੇ, ਸਾਨੂੰ ਕੀ ਪਤਾ ਮਗਰੋਂ ਕੀ ਹੁੰਦਾ ਕੀ ਨਹੀਂ ਹੁੰਦਾ।
ਤੁਹਾਨੂੰ ਪਤਾ ਨਹੀਂ ਸੀ ਇਸ ਗੱਲ ਦੇ?
ਨਹੀਂ, ਅਸੀਂ ਤਾਂ ਕੰਮ ਤੇ ਜਾਂਦੇ, ਹੁਣ ਆਏ ਹਾਂ ਅਸੀਂ ਕੰਮਾਂ ਤੋਂ।
ਪਤਾ ਲੱਗਾ ਤੁਹਾਨੂੰ?
ਸਾਨੂੰ ਤਾਂ ਕੱਲ ਪਤਾ ਲੱਗਾ, ਕੱਲ ਪਰਸੋਂ।
ਭੱਜ ਗਿਆ ਲੈ ਕੇ, ਐ ਪਤਾ ਲੱਗਾ ਭੱਜ ਗਏ, ਭੱਜ ਗਿਆ ਮਾਮੀ ਨੂੰ ਲੈ ਕੇ।
ਮਾਮੀ ਨੂੰ ਭਾਣਜਾ।
ਹਾਂ, ਮਾਮੀ ਨੂੰ ਭਾਣਜਾ ਲੈ ਕੇ ਭੱਜ
ਨਹੀਂ ਇੱਧਰ ਸਾਡੇ।
ਸਾਨੂੰ ਤਾਂ ਬੱਚੇ ਇੱਥੇ ਦੇਖਦੇ ਦਿਖੇ ਆ, ਇੱਕ ਦੋ ਦਿਨ ਵਿਚਾਰੇ ਇੱਥੇ ਆਏ ਤੁਰੇ ਫਿਰਦੇ ਆ, ਕਹਿੰਦੇ ਆਹ ਗੱਲ ਹੋ ਗਈ। ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹਦਾ।
ਕਿਵੇਂ ਜਿਵੇਂ ਉਹ ਮਾਮੀ ਕਹਿੰਦੇ ਆ ਮੈਨੂੰ ਇਹਨੇ ਟੂਣਾ ਕਰਾਤਾ, ਮੈਨੂੰ ਟੱਪਾ ਕਰਾਤਾ, ਟੂਣੇ ਟੱਪੇ ਨਾਲ ਕੋਈ ਕੀਲਿਆ ਜਾਂਦਾ?
ਇਸ ਗੱਲ ਦਾ ਤਾਂ ਆਪਾਂ ਨੂੰ ਪਤਾ ਨਹੀਂ, ਇਹਨਾਂ ਨੂੰ ਪਤਾ ਹੋਊਗਾ ਵੀ ਕੀ ਗੱਲ ਹੋਊਗੀ।
ਕੀਲਿਆ ਜਾਂਦਾ ਬੰਦਾ? ਹਰੇਕ ਹੀ ਕੀਲੇ ਕਿਸੇ ਨੂੰ।
ਇਹ ਤਾਂ ਫਿਰ ਸਾਡੇ ਵਰਗੀਆਂ ਬੁੜੀਆਂ ਫਿਰਦੀਆਂ, ਇਹ ਤਾਂ ਹਰੇਕ ਹੀ ਕੀਲ ਕੇ ਲੈ ਜੂ ਵੀ ਹਾਂ ਲੈ ਗਿਆ ਕੀਲ ਕੇ।
ਨਹੀਂ, ਜਿਵੇਂ ਉਹ ਦੱਸਦੀ ਹੈ ਨਾ ਮੈਨੂੰ ਟੂਣਾ ਟੱਪਾ ਕਰਾ ਕੇ ਮੈਨੂੰ ਕਰਤਾ।
ਏਦਾਂ ਨਹੀਂ, ਇਹ ਤਾਂ ਆਪਦੀ ਸਹਿਮਤੀ ਹੁੰਦੀ ਆ ਵੀ ਮਤਲਬ ਆਪਾਂ ਜੇ ਘਰੇ ਸੱਦਦੇ ਆ ਨਾ ਫੇਰ ਹੀ ਬੰਦਾ ਆਊਗਾ, ਨਜਾਇਜ਼ ਬੰਦਾ ਕੋਈ ਛੇਤੀ ਕਿਤੇ ਘਰੇ ਵੜੂ? ਅਸੀਂ ਕਹਿੰਦੇ ਆ ਕੋਈ ਵੜੂਗਾ, ਲੱਤਾਂ ਨਾ ਤੋੜ ਦਾਂਗੇ ਕਿਸੇ ਦੀਆਂ, ਸਾਡਾ ਗੇਟ ਵੀ ਕੋਈ ਲੰਘ ਗਿਆ ਤਾਂ ਅਸਾਂ ਮੂੰਹ ਨਾ ਭੰਨਾਂਗੇ ਉਹਦਾ। ਅਸੀਂ ਤਾਂ ਪਹਿਲਾਂ ਪੁੱਛੀਦਾ ਵੀ ਤੂੰ ਕਿਹਦੇ ਕੋਲੇ ਆਇਆ, ਕੀ ਕਰਨ ਆਇਆ, ਦੱਸ ਸਾਨੂੰ, ਬੂਹੇ 'ਚ ਖੜ ਕੇ ਸਾਨੂੰ ਆਵਾਜ਼ ਦੋ। ਨਜਾਇਜ਼ ਨਹੀਂ। ਹਾਂ,
ਸਾਡੇ ਤਾਂ ਗੇਟ ਲੱਗਿਆ, ਇਹਨਾਂ ਦਾ ਗੇਟ ਖੁੱਲਾ ਹੁੰਦਾ 24 ਘੰਟੇ, ਕਿਸੇ ਦੀ ਹਿੰਮਤ ਨਹੀਂ ਕੋਈ ਡਰਦਾ ਵਿੱਚ ਅੜਜੂ ਗਲੀ ਦੇ ਸਾਡੀ ਦੇ, ਹਿੰਮਤ ਨਹੀਂ। ਇਹਨਾਂ ਤੋਂ ਛੱਟ ਹੋਰ ਕੋਈ ਨਹੀਂ ਆਉਂਦਾ ਸਾਡੀ ਗਲੀ 'ਚ। ਇਹ ਵੀ ਰਹਿ ਕੇ ਗਏ, ਮੁੰਡੇ ਦੀਆਂ ਵੀ ਤਿੰਨ ਭੈਣਾਂ ਚਾਰ ਮਟਿਆਰਾਂ ਸੀਗੀਆਂ, ਤਾਂ ਵੀ ਸਾਡੀ ਗਲੀ 'ਚ ਨਹੀਂ ਸੀ ਕੋਈ ਵੜਦਾ। ਆ ਮੇਰੇ
ਕੱਲ ਕੇ ਘਰ ਤੇ ਕਿੱਥੇ ਆਉਂਦਾ ਇਹ?
ਸਾਡੇ ਵੀ ਬੱਚੇ ਸੀਗੇ।
ਅਸੀਂ ਇਹਨਾਂ ਨੂੰ ਧੀਆਂ ਬਣਾ ਕੇ ਰੱਖਿਆ ਘਰੇ ਵੀ ਨਹੀਂ
ਸੀ ਇਹ ਵੀ ਸਾਡੋਂ ਆਏ ਨਾ ਹੋ ਜਾਵੇ।
ਉਹ ਹੁਣ ਤਾਂ ਡਰੇ ਪੂਰੇ ਹੋ?
ਹਾਂ, ਇਹ ਤਾਂ ਡਰੇ ਆ ਪੂਰੇ ਭਰਾਵਾ ਨਾ।
ਇਹ ਕੁੜੀ ਜਿਹੜੀ ਆ ਭਰਜਾਈ ਮੇਰੀ, ਇਹ ਬਾਹੋ ਵਾਲੀ ਚਲਾਉਂਦੀ ਸੀਗੀ, ਸਾਡੇ ਘਰੇ ਦਿਹਾੜੀ ਤੇ ਚਾਰ ਵਾਰੀ ਗੇੜਾ ਮਾਰਦੀ ਸੀਗੀ ਇਹ, ਜਾਂ ਹੋਵੇ ਤਾਂ ਵੀ ਨਾ ਹੋਵੇ ਤਾਂ ਵੀ। ਮੁੰਡਾ ਵੀ ਜਾਂਦਾ ਹੁੰਦਾ ਸੀ ਦੋ ਤਿੰਨ ਵਾਰੀ, ਇਹ ਵੀ ਆਉਂਦੇ ਸੀ, ਉਹ ਵੀ ਇੱਥੇ ਆਉਂਦਾ ਸੀਗਾ।
ਤੁਹਾਨੂੰ ਕੋਈ ਸ਼ੱਕ ਹੋਣ ਲੱਗਾ ਸੀ?
ਮੈਨੂੰ ਸ਼ੱਕ ਆਇਆ ਸੀਗਾ ਜਦੋਂ ਉਹਨੇ ਇਹ ਨਾ ਇਸ ਕਮਰੇ 'ਚ ਇਹਨਾਂ ਦੇ ਆਹ ਦੂਜਾ ਕਮਰਾ ਵਾ ਕੰਧ ਕੀਤਾ ਵਾ, ਮੇਰਾ ਮੁੰਡਾ ਬੈੱਡ ਤੇ ਪਿਆ ਵਾ ਉਹਨਾਂ ਦੇ ਬੈੱਡ ਤੇ, ਵੱਡੇ ਮਾਮੇ ਤੇ। ਅਸੀਂ ਝੋਨਾ ਲਾਈ ਜਾਂਦੇ ਸੀਗੇ, ਇਹਨੂੰ ਭੇਜਿਆ ਜਾ ਤੂੰ ਸਤਨਾਮ ਤੇ ਤੂੰ ਤਾਂ ਡਾਵਾਂ ਡੋਲ ਦੇ ਟੀਕਾ ਲਵਾ ਕੇ ਆ। ਇਹ ਟੀਕਾ ਲਵਾ ਕੇ ਇੱਥੇ ਪੈ ਗਿਆ। ਇਹ ਆਪਦੇ ਘਰੋਂ ਗਈ, ਇੱਥੇ ਜਾ ਕੇ ਇਹਨਾਂ ਬੁੱਗੀ ਲੈ ਲਈ ਦੋ ਤਿੰਨ, ਆਹ ਕੁੜੀ ਨਿੱਕੀ ਜਿਹੀ ਵੇਖੀ ਆ। ਤੇ ਦੂਜੀ ਗੱਲ ਇਹ ਆ ਸਰ, ਅਸੀਂ ਨਾ 14 ਨੰਬਰ ਤੇ ਕੰਮ ਕਰਦੇ ਸੀ ਭੱਠੇ ਦਾ, ਅਸੀਂ ਰੋਟੀ ਲੈ ਕੇ ਇਸ ਵੇਲੇ ਜਾਣਾ ਵਾ, ਇਸ ਵੇਲੇ ਜਾਣਾ ਵਾ ਅਸੀਂ ਰੋਟੀ ਲੈ ਕੇ। ਇਹ ਮੇਰਾ ਮੁੰਡਾ ਮੂਹਰੇ ਹੁੰਦਾ ਸੀਗਾ, ਕੇਵਲ ਇੱਕ ਮਿੰਟ, ਮੇਰਾ ਮੁੰਡਾ ਮੂਹਰੇ ਹੁੰਦਾ ਸੀਗਾ, ਵਿਚਾਲੇ ਮੇਰੇ ਇੱਕ ਹੋਰ ਭਾਂਜੀ ਹੁੰਦੀ ਸੀਗੀ ਤੇ ਪਿੱਛੇ ਇਹ ਹੁੰਦੀ ਸੀ, ਉਦੋਂ ਪਿੱਛੇ ਮੈਂ ਹੁੰਦੀ ਸੀ, ਦੋਨੇ ਲੱਤਾਂ ਕਰਕੇ ਜਾਂਦੇ। ਇਹਨੇ ਜ਼ੋਰ ਨਾਲ ਚੁੰਡੀ ਵੱਢਿਆ ਮੁੰਡੇ ਦੇ ਜਾਂਦੀ ਨੂੰ, ਤੂੰ ਚੁੰਡੀ ਕਿਉਂ ਵੱਢੀ ਹੈ? ਜੇ ਮੋਟਰਸਾਈਕਲ ਕਿਸੇ ਦੇ ਖੇਤ 'ਚ ਜਾ ਵੜਦਾ ਫੇਰ? ਸਾਨੂੰ ਤਾਂ ਐ ਸੀਗਾ ਵੀ ਕੋਈ ਨਾ ਮਾਮੇ ਭਾਂਜੇ ਹੈਗੇ ਤੇ ਉਹ ਹੁੰਦਾ ਹੀ ਆ ਮਖੌਲ ਹਾਸਾ, ਪਰ ਆਹ ਮਖੌਲ ਹਾਸਾ ਸਰ ਮੈਂ ਨਹੀਂ ਸੋਚਿਆ ਸੀਗਾ। ਮੇਰੇ ਭਰਾ ਨੂੰ ਪਤਾ, ਕਹਿੰਦਾ ਮੈਨੂੰ ਪਤਾ ਵਾ ਵੀ ਵੱਡਾ ਮੁੰਡਾ ਮੇਰੇ ਘਰ ਨੂੰ ਲੈ ਕੇ ਭੱਜੂਗਾ, ਤੇ ਨਿਕਲਿਆ ਛੋਟਾ। ਸਾਨੂੰ ਉਦੋਂ ਪਤਾ ਲੱਗਾ ਜਦੋਂ ਤੈਨੂੰ ਪਤਾ ਸੀ ਤੂੰ ਮੈਨੂੰ ਦੱਸਣਾ ਸੀਗਾ ਭਾਈ ਆਹ ਗੱਲ ਹੋਣ ਵਾਲੀ, ਆਪਾਂ ਕੁਛ ਕਰਦੇ ਫਿਰ ਇਹਨਾਂ ਦੇ। ਉਦੋਂ ਨਾ ਦੱਸਿਆ ਤੁਸੀਂ ਮੈਨੂੰ ਇਹ ਗੱਲ।
ਇਹੋ ਜਿਹੀ ਗੱਲਾਂ ਹੁਣ ਸੁਣ ਕੇ ਕਿਵੇਂ ਲੱਗ ਰਿਹਾ ਤੁਹਾਡਾ ਮਨ?
ਸਾਨੂੰ ਤਾਂ ਬਹੁਤ ਬੁਰਾ ਲੱਗਦਾ ਸਰ। ਹਾਂ, ਸ਼ਰਮ ਆਉਂਦੀ ਆ, ਸਹੀ ਗੱਲ ਆ, ਨੌਵਾਂ ਧੀਆਂ ਵਾਲੇ।
ਆ ਦੇਖੋ ਇੱਕ ਮਿੰਟ, ਆ ਦੇਖੋ ਕਿੱਡੀ ਕੁੜੀ ਮਟਿਆਰ ਖੜੀ ਹੈ ਜੀ, ਠੀਕ ਹੈ ਜੀ। ਇਦਾਂ ਦੀਆਂ ਗੱਲਾਂ ਆਪਾਂ ਇਹਨਾਂ ਬੱਚਿਆਂ ਕੋਲੇ ਕਰਾਂਗੇ ਤੇ ਕੱਲ ਨੂੰ ਇਹਨਾਂ ਤੇ ਕੀ ਪ੍ਰਭਾਵ ਪਊਗਾ? ਬੁਰਾ ਅਸਰ ਪਊਗਾ। ਨਹੀਂ, ਬਾਕੀ ਇਹਨਾਂ ਦਾ ਜਿਹੜਾ ਰੌਲਾ ਆਪਾਂ ਤਾਂ ਕਹਿੰਦੇ ਵੀ ਇਹ ਘਰੇ ਬਹਿ ਕੇ ਸੁਲਝਾ ਲੈਣ ਜੀ, ਠੀਕ ਹੈ ਜੀ। ਬਾਕੀ ਹੁਣ ਇਹ ਆਹ ਕਮਰੇ 'ਚ ਰਹਿੰਦੇ ਸੀਗੇ, ਇਹ ਆ ਜਿਹੜੇ ਹੈਗੇ, ਠੀਕ ਹੈ ਜੀ। ਤੇ ਇਹ ਇਹਨਾਂ ਦੇ ਮਾਮਾ ਜੀ ਦੋ, ਠੀਕ ਹੈ ਜੀ। ਇਹ ਜਗ੍ਹਾ ਦੇ ਕੇ ਆਪਦੇ ਵੱਡੇ ਮਾਮੇ ਜੀ ਨੂੰ ਵੇਚ ਗਏ, ਉਹ ਗੱਲ ਵੱਖਰੀ ਹੈ। ਇਹ ਹੁਣ ਰਹਿੰਦੇ ਉਧਰ ਸਾਈਡ ਤੇ, ਵੱਡੀ ਸੜਕ ਤੇ, ਮੇਨ ਰੋਡ ਤੇ। ਉੱਥੋਂ ਇਹ ਹੁਣ ਇੱਥੇ ਚੱਲ ਕੇ ਆਉਂਦੇ ਆ ਜੀ। ਦੇਖੋ ਤੁਹਾਨੂੰ ਵੀ ਪਤਾ, ਚੱਲ ਕੇ ਕਿਸੇ ਦੇ ਘਰੇ ਜਾ ਕੇ ਲੜਾਈ ਕਰਨੀ, ਕੱਲ ਨੂੰ ਮਹੱਲੇ ਦੀ ਬਦਨਾਮੀ ਹੁੰਦੀ ਹੈ ਜੀ, ਠੀਕ ਹੈ ਜੀ। ਇਹ ਇੱਥੇ ਆ ਕੇ ਉਹ ਬੰਦੇ ਨਾਲ ਹੱਥੋਂ ਪਾਈ ਹੋਏ ਆ ਜੀ, ਕੱਲ ਹੀ ਛੜਾਏ ਆ ਜੀ।